ਪਾਣੀ ਦੀ ਬੋਤਲ ਫੜੀ ਆ, ਸਾਹੋ ਸਾਹੀ ਆ, ਮੁੜਕਾ ਆਇਆ ਪਿਆ ਹੈਗਾ, ਕਹੀ ਨਾਲ ਵੇਖੋ ਖਾਲ ਸਵਾਰੀ ਜਾਂਦੀ ਹੈ ਯਾਰ। ਏਸੀ 'ਚ ਬੈਠੇ ਵੀ ਫਿਰ ਵੀ ਕਹਿੰਦੇ ਆ।
5 ਕਿਲੋ ਕਣਕ ਦੀ ਸਾਨੂੰ ਲੋੜ ਨਹੀਂ, ਅਸੀਂ ਭਿਖਾਰੀ ਨਹੀਂ ਗੇ। ਸਾਡੀ ਦਿਹਾੜੀ 500 ਰੁਪਈਆ ਹੋ ਜੇ, ਸਾਨੂੰ ਮਹੀਨਾ ਲਗਾਤਾਰ 3 ਮਹੀਨੇ ਕੰਮ ਮਿਲਣਾ ਚਾਹੀਦਾ, ਅਸੀਂ ਤਾਂ ਕੰਮ ਕਰ ਲਾਂਗੇ, ਪਰ ਸਾਨੂੰ 5 ਕਿਲੋ ਕਣਕ ਦੀ ਲੋੜ ਨਹੀਂ, ਸਾਨੂੰ ਕੰਮ ਮਿਲ ਜਾਇਆ ਕਰੇ ਸਾਨੂੰ।
ਸਰਕਾਰ ਕਹਿੰਦੀ ਤੁਹਾਨੂੰ ਅਸੀਂ ਆਟਾ ਦਾਲ ਫ੍ਰੀ ਦੇਵਾਂਗੇ।
ਆਟਾ ਕੋਈ ਕੁਛ ਨਹੀਂ ਮਿਲਦਾ ਬਾਈ ਜੀ, 5 ਕਿਲੋ ਨਾਲ ਗੁਜ਼ਾਰਾ ਹੋਣ ਲੱਗਿਆ ਕੋਈ ਆਪਣਾ?
ਕੰਮ ਨਹੀਂ ਹੁੰਦਾ, ਲੱਤਾਂ ਕੰਬੀ ਜਾਂਦੀਆਂ।
ਹਾਂ।
ਕੀ ਕਰਕੇ Majdoori ਮਾਰਦੀ ਹੈ।
ਅੱਛਾ।
ਹਾਂ।
ਹਾਂ।
ਤੇ ਇੰਨੀਆਂ ਤਕਲੀਫਾਂ, ਗੋਲੀਆਂ ਖਾ ਖਾ ਕੇ ਇੱਥੋਂ ਤੁਰ ਕੇ ਵੀ ਨਹੀਂ ਜਾਇਆ ਜਾਂਦਾ, ਜਾ ਕੇ ਭੁੱਖੇ ਉਵੇਂ ਪੈ ਜਾਂਦੇ ਹਾਂ।
ਹਾਂ।
ਕਦੇ ਰੋਟੀ ਬਣ ਜਾਂਦੀ, ਕਦੇ ਨਹੀਂ ਬਣਦੀ। ਮਿਰਚਾਂ ਨਾਲ ਸਾਰੇ ਜਿੰਨੀ ਵੀ ਲੇਬਰ ਹੈਗੀ ਮਿਰਚਾਂ ਨਾਲ ਖਾਂਦੇ। ਕੋਈ ਕਿਸੇ ਕੋਲੇ ਸਬਜ਼ੀ ਨਹੀਂ ਹੁੰਦੀ, ਕਿਸੇ ਕੋਲੇ ਦੁੱਧ ਨਹੀਂ ਹੁੰਦਾ, ਕਿਸੇ ਕੋਲੇ ਵਿਚਾਰੇ ਕੋਲੇ ਗੁੜ ਨਹੀਂ ਹੁੰਦਾ।
ਹਾਂ।
ਬਹੁਤ ਔਖੇ ਆ ਅਸੀਂ।
ਪਹਿਲਾਂ ਖਾਲਾ ਸਵਾਰਿਆ ਸੀ, ਕਿਸੇ ਨੂੰ ਰੁਪਈਆ ਨਹੀਂ ਆਇਆ।
ਹਾਂ। ਅੱਛਾ।
ਨਹੀਂ ਆਏ ਪੈਸੇ।
ਪਹਿਲਾਂ ਜਿਹੜਾ ਖਾਲਾ ਸਵਾਰਿਆ ਉਹਦੇ ਦੇ ਪੈਸੇ ਨਹੀਂ ਆਏ?
ਪੈਸੇ ਨਹੀਂ ਆਏ, ਕਿਸੇ ਦੇ ਵੀ ਨਹੀਂ ਆਏ। ਹੁਣ ਫੇਰ ਲੱਗਿਆ, ਹੁਣ ਲੱਗਦੇ ਨਹੀਂ ਸੀਗੇ ਖਾਲਾ ਸਵਾਰਨ ਨੂੰ।
ਹਾਂ।
ਵੀ ਪੈਸੇ ਤਾਂ ਆਉਂਦੇ ਨਹੀਂ, ਕਾਹਤੋਂ ਸਵਾਰੀਏ ਖਾਲਾ?
ਹਾਂ।
ਫੇਰ ਵੀ ਲਾ ਹੀ ਦਿੱਤੇ।
ਅੱਛਾ।
ਫੇਰ ਵੀ ਹੁਣ ਆ ਕਹਿੰਦੇ ਆ ਵੀ ਚੱਲ ਰੱਬ ਤੇ ਭਰੋਸਾ ਕਰਕੇ ਚੱਲ ਲੱਗ ਜਾਂਦੇ ਆ ਖਾਲੇ ਤੇ।
ਵੀ ਚੱਲ ਕੀ ਪਤਾ ਆ ਹੀ ਜਾਣ।
ਆਈ ਜਾਣ ਬਸ, ਮਹਾਰਾਜ ਦੀ ਕਿਰਪਾ ਹੈ, ਪਤਾ ਨਹੀਂ ਆਉਣਗੇ ਕਿ ਨਹੀਂ ਆਉਂਦੇ।
ਕੋਈ ਸਰਕਾਰ ਦੀ ਸਹੂਲਤ?
ਕੁਛ ਨਹੀਂ ਵੀਰ ਜੀ।
ਨਾਲੇ ਕਹਿੰਦੇ 55,000, 60,000 ਸਕੀਮਾਂ।
ਪਰ 1.5 ਸਾਲ ਹੋ ਗਿਆ ਮੇਰੀ ਗੁੜੀਆ ਵਿਆਹੀ ਨੂੰ।
ਸ਼ਗਨ ਸਕੀਮ। ਹਾਂ।
ਧੱਕੇ ਖਾ ਖਾ ਫਰੀਦਕੋਟ ਆ ਗਏ, ਸਾਨੂੰ ਹਲੇ ਤੱਕ ਪੈਸਾ ਨਹੀਂ ਮਿਲਿਆ ਸਾਨੂੰ।
ਰੋਣਾ ਨਹੀਂ ਮਾਤਾ, ਕੋਈ ਗੱਲ ਨਹੀਂ। ਚਲੋ ਆਪਦੇ ਜਿਹੜੇ ਮਿਹਨਤ ਕਰਕੇ ਜਿਹੜੇ ਪੈਸੇ ਲਾਏ ਆ।
ਹਾਂਜੀ, ਆਪਦੇ ਲਾਏ, ਹਲੇ ਗੁੜੀਆ ਨੂੰ ਸਮਾਨ ਦੇਣਾ ਹਲੇ ਮੈਂ।
ਅੱਛਾ, ਸਮਾਨ ਦੇਣਾ। ਨਹੀਂ ਮੁੜ ਕੇ ਮਿਹਣੇ ਵੱਜਦੇ ਆ।
ਹਾਂਜੀ, ਫਿਰ ਸੱਸ ਸਹੁਰੇ ਕਹਿੰਦੇ ਸਮਾਨ ਲਿਆਓ ਤੇ ਪੇਕਿਆਂ ਤੋਂ ਆਪਦੇ ਤੋਂ।
ਆ ਠੰਡਾ ਤੱਤਾ ਪੀ ਲਈਦਾ ਇੱਥੇ।
ਹਾਂ।
ਮਿਰਚਾਂ ਨਾਲ ਰੋਟੀਆਂ ਖਾ ਲਈਦੀਆਂ, ਬੋਲ ਬੈਠੇ ਪਏ, ਬੁਖਾਰ ਚੜ੍ਹ ਜਾਂਦਾ।
ਅੱਛਾ, ਫਿਰ ਵੀ ਆਉਣਾ ਪੈਂਦਾ?
ਆਉਣਾ ਪੈਂਦਾ। ਗੋਡੇ ਗਿੱਟੇ ਤੁਰਦੇ ਨੇ, ਸਾਹ ਲੈ ਲੈ, ਪੰਜ ਵਾਰੀ ਗੋਲੀਆਂ ਲੈ ਲਈਆਂ ਇਦੋਂ ਪਹਿਲਾਂ।
ਅੱਛਾ।
ਤੇ ਹੁਣ ਫੇਰ ਲੈਣੀਆਂ। ਆਹ ਮਜਬੂਰੀ ਆ। ਤੇ ਕੰਮ ਆ ਮੰਗਦੇ ਤਾਂ ਦਿੰਦੇ, ਪੰਜਾਂ ਦਿਨਾਂ ਦਾ ਹੀ ਹੈ, 4 ਦਿਨ ਲਾਉਂਦੇ ਤੇ ਦੋ ਪੰਜਵਾਂ ਦਿਨ ਬਸ।
ਕਹਿੰਦੇ ਇਹਨਾਂ ਗਰੀਬਾਂ ਮਜ਼ਦੂਰਾਂ ਦਾ ਕੋਈ ਦਰਦ ਨਹੀਂ ਸੁਣਦਾਗਾ, ਕੋਈ ਦੁੱਖ ਨਹੀਂ ਸੁਣਦਾਗਾ। ਪਰ ਅੱਜ ਆਪਾਂ ਖੜੇ ਆ ਪਿੰਡ ਰਾਮੇਆਣੇ ਦੇ ਵਿੱਚ। ਇੱਕ ਪਾਸੇ ਕੱਸੀ ਚੱਲਦੀ ਹੈ ਤੇ ਇੱਕ ਪਾਸੇ ਜਿਹੜਾ ਖਾਲ ਬਣਿਆ ਹੋਇਆਗਾ, ਉਹ ਖਾਲ ਦੀ ਸਫਾਈ ਕਰ ਰਹੇ ਆ NREGA ਮਜ਼ਦੂਰ। ਕਹਿੰਦੇ ਵੀ ਸਾਡਾ ਇੱਕ ਸਰਕਾਰ ਮੂਹਰੇ ਦੁੱਖ ਹੈ, ਕਹਿੰਦੇ ਵੀ ਅਸੀਂ ਜਿਹੜੀਆਂ ਖਾਲਾਂ ਦੀਆਂ ਸਫਾਈਆਂ ਕਰਦੇ ਆ ਨਾ, ਉਹਨਾਂ ਦੇ ਕਈਆਂ ਦੇ ਪੈਸੇ ਨਹੀਂ ਆਉਂਦੇ ਸਾਨੂੰ। ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਆ, ਕੀ ਇਹਨਾਂ ਦੇ ਦਰਦ ਹੈ। ਮਾਤਾ, ਜਿਹੜੇ ਤੁਹਾਨੂੰ ਖਾਲਾਂ ਦੇ ਪੈਸੇ ਨਹੀਂ ਆਉਂਦੇ ਕਈ ਵਾਰੀ?
ਨਹੀਂ ਆਉਂਦੇ ਬਾਈ, ਪੰਜਾਂ ਪੰਜਾਂ ਦਿਨਾਂ ਦੇ ਨਹੀਂ ਆਉਂਦੇ, ਲਵਾ ਕੇ ਦਿਹਾੜੀ।
ਅੱਛਾ।
ਤੇ ਬਸ ਆਂਦੇ ਇਹ ਤਾਂ ਮਸਟੋਲ ਨਹੀਂ ਨਿਕਲਿਆ, ਫਲਾਣਾ ਨਿਕਲਿਆ, ਬਸ ਐ ਮਾਰ ਦਿੰਦੇ।
ਖਾਲਾਂ ਦੇ ਤਾਂ ਆਉਂਦੇ ਹੀ ਨਹੀਂ ਪੈਸੇ, ਜਮਾਂ ਹੀ ਨਹੀਂ ਆਉਂਦੇ। ਹਾਂ, ਅਸੀਂ ਕੰਮ ਕਰਦੇ ਰਹਿੰਦੇ ਤੇ ਪੈਸੇ ਸਾਡੇ ਜਮਾਂ ਨਹੀਂ ਆਉਂਦੇ ਗੇ।
ਖਾਲਾਂ ਦੇ ਆਉਂਦੇ ਨੇ। ਕਹਿੰਦੇ ਵੀ Majdoori ਕਰਦੇ ਆ, ਫਿਰ ਵੀ ਸਾਨੂੰ ਜਿਹੜਾ ਸਾਡਾ ਹੱਕ ਨਹੀਂ ਮਿਲਦਾਗਾ। ਮਾਤਾ, ਫਿਰ ਤੁਸੀਂ ਜਦੋਂ ਇੱਥੇ ਦਿਹਾੜੀ ਕਰਨ ਆਉਂਦੇ ਹੋ, Majdoori ਕਰਨ ਆਉਂਦੇ ਹੋ, NREGA ਦੇ ਵਿੱਚ ਆਉਂਦੇ ਹੋ, ਕਿੰਨੇ ਵਜੇ ਆਉਂਦੇ ਹੋ?
8 ਵਜੇ ਆਉਂਦੇ ਆ ਬਾਈ, 5 ਵਜੇ ਛੁੱਟੀ ਦਿੰਦੇ ਆ।
ਅੱਛਾ।
ਤੇ ਇੰਨੀ ਗਰਮੀ ਦੇ ਵਿੱਚ ਇੱਥੇ ਬੈਠੇ ਰਹਿੰਦੇ ਮਿੱਟੀ ਦੇ ਵਿੱਚ, ਤੇ ਇੰਨੀਆਂ ਤਕਲੀਫਾਂ, ਗੋਲੀਆਂ ਖਾ ਖਾ ਕੇ ਇੱਥੋਂ ਤੁਰ ਕੇ ਵੀ ਨਹੀਂ ਜਾਇਆ ਜਾਂਦਾ, ਜਾ ਕੇ ਭੁੱਖੇ ਉਵੇਂ ਪੈ ਜਾਂਦੇ ਹਾਂ।
ਹਾਂ। ਹਾਂ।
ਕਦੇ ਰੋਟੀ ਬਣ ਜਾਂਦੀ, ਕਦੇ ਨਹੀਂ ਬਣਦੀ। ਮਿਰਚਾਂ ਨਾਲ ਸਾਰੇ ਜਿੰਨੀ ਵੀ ਲੇਬਰ ਹੈਗੀ ਮਿਰਚਾਂ ਨਾਲ ਖਾਂਦੇ, ਕੋਈ ਕਿਸੇ ਕੋਲੇ ਸਬਜ਼ੀ ਨਹੀਂ ਹੁੰਦੀ, ਕਿਸੇ ਕੋਲੇ ਦੁੱਧ ਨਹੀਂ ਹੁੰਦਾ, ਕਿਸੇ ਕੋਲੇ ਵਿਚਾਰੇ ਕੋਲੇ ਗੁੜ ਨਹੀਂ ਹੁੰਦਾ।
ਹਾਂ। ਹੂੰ।
ਬਹੁਤ ਔਖੇ ਆ ਅਸੀਂ, ਬਹੁਤ ਜ਼ਿਆਦੇ।
ਵੇਖੋ ਗਰਮੀ ਕਿੰਨੀ ਹੈ, ਪਸੀਨਾ ਵੇਖੋ ਮਾਤਾ ਦੇ ਕਿੰਨਾ ਹਨਾ। ਵਾਕਈ ਯਾਰ Majdoori ਕਰਨੀ ਬਹੁਤ ਔਖੀ ਆ। ਸਰਕਾਰਾਂ ਨੂੰ ਕਹਿੰਦੇ ਆ ਵੀ ਸਾਨੂੰ ਜਿਹੜੀ ਆ ਉਹ ਦਿਹਾੜੀ ਨਹੀਂ ਪੂਰੀ ਮਿਲਦੀ ਗੀ। ਆਟਾ ਦਾਲ ਤਾਂ ਮਿਲਦਾ ਹੋਊਗਾ ਤੁਹਾਨੂੰ?
ਨਹੀਂ ਭਰਾਵਾ, ਆਟਾ ਦਾਲ ਵੀ ਬਹੁਤ ਕੁਛ ਬੋਲਦੇ ਆ, 5 ਕਿਲੋ ਦਿੰਦੇ, 5 ਕਿਲੋ ਨਾਲ ਮਹੀਨਾ ਟੱਪਣ ਲੱਗਿਆ ਇੱਥੇ।
ਹਾਂ।
ਇੱਕ ਜਣਾ 5 ਕਿਲੋ ਹੀ ਖਾਊਗਾ ਮਹੀਨੇ 'ਚ? ਨਾ ਕੋਈ ਚਾਹ, ਨਾ ਕੋਈ ਪੱਤੀ, ਨਾ ਸਾਰੇ ਦੂਜੇ ਪਿੰਡ ਸਾਰਿਆਂ ਦੇ ਮਿਲਦੀ, ਇੱਥੇ ਕੋਈ ਨਹੀਂ ਕੁਛ ਚੀਜ਼ ਚੱਜ ਦੀ ਮਿਲਦੀ ਨਹੀਂ। ਬਸ ਕੱਲੀ ਕਣਕ ਦਿੰਦੇ 5 ਕਿਲੋ, ਉਹ ਵੀ ਬਹੁਤ ਜ਼ਿਆਦਾ ਲੜਾਈ ਕਰਦੇ ਆ ਤਾਂ ਦਿੰਦੇ ਨਹੀਂ, ਨਹੀਂ ਦਿੰਦੇ। ਬੁੜਿਆਂ ਨੂੰ ਤਾਂ ਮੋੜ ਹੀ ਦਿੰਦੇ ਵਿਚਾਰਿਆਂ ਨੂੰ, ਜੋ ਅੰਗੂਠਾ ਹੀ ਨਹੀਂ ਚੱਕਦਾ ਸਾਡੇ ਹੱਥ ਵੇਖ।
ਬਿਲਕੁਲ, ਵੇਖੋ ਕੰਮ ਕਰ ਕਰਕੇ ਜਿਹੜੇ ਮਜ਼ਦੂਰਾਂ ਦੇ ਹੱਥ ਉਹ ਮਿੱਟੀਆਂ ਪਈਆਂ ਗਈਆਂ, ਉਹ ਗੂਠੇ ਫਿੰਗਰਪ੍ਰਿੰਟ ਨਹੀਂ ਚੱਕਦੇ ਗੇ। ਜਿਨ੍ਹਾਂ ਦੇ ਫਿੰਗਰਪ੍ਰਿੰਟ ਚੱਕਦੇ ਹੁੰਦੇ ਆ ਉਹਨਾਂ ਨੂੰ ਆਟਾ ਦਾਲ ਉਹ ਮਿਲ ਜਾਂਦਾਗਾ। ਮਾਤਾ, ਫਿਰ ਜਿਹੜਾ ਤੁਹਾਡਾ, ਤੁਹਾਨੂੰ ਵੀ ਨਹੀਂ ਮਿਲਦਾ ਆਟਾ ਦਾਲ?
ਨਹੀਂ, ਸਾਨੂੰ ਵੀ ਨਹੀਂ ਮਿਲਦਾ ਬਾਈ।
ਤੁਹਾਡੇ ਵੀ ਜਿਹੜੇ ਹੱਥਾਂ ਦੀ ਲੀਕਾਂ ਮਿੱਟੀਆਂ?
ਆ ਸਾਡੇ ਜਮਾਂ ਮਿੱਠੀਆਂ ਪਈਆਂ, ਗੁੱਠਾ ਹੀ ਨਹੀਂ ਚੱਕਦਾ।
ਵੇਖੋ ਗੂਠੇ ਜਮਾਂ ਪਲੇਨ ਹੋਏ ਪਏ ਆ, ਫਿਰ ਤੁਹਾਨੂੰ ਆਟਾ ਦਾਲ ਮਿਲਦਾ ਨਹੀਂਗਾ।
ਹਾਂ, ਗੁੱਠੇ ਨਹੀਂ ਮਿਲਦਾ।
ਬਹੁਤ ਔਖਾ ਗੁਜ਼ਾਰਾ ਹੋਊ।
ਬਹੁਤ ਔਖਾ ਟਾਈਮ ਪਾਸ ਹੁੰਦਾ। ਦਿਹਾੜੀ ਵੀ ਨਹੀਂ ਲੱਗਦੀ ਚੱਜ ਕਰਕੇ ਜੀ। ਦਿਹਾੜੀ ਕੱਲ੍ਹ ਹੁਣ ਪੂਰਾ ਕਾਲਾ ਗਾਰਾ ਕੱਢਿਆ ਸੀ, ਸਾਰੇ ਲਿਬੜ ਕੇ ਗਾਰਾ ਕੱਢਦੇ ਕੱਢਦੇ।
ਅੱਛਾ। ਅੱਛਾ।
ਜੇ ਫੇਰ ਵੀ ਗਰੀਬ ਨੂੰ ਮਿਹਨਤ ਨਾ ਮਿਲੀ ਤਾਂ ਫੇਰ ਔਖਾ ਹੀ ਹੈ ਗਰੀਬ।
ਬਿਲਕੁਲ। ਵੇਖੋ ਮਾਤਾ ਕਹਿੰਦੀ ਵੀ ਮੈਂ ਕੱਲੀ ਕੱਲੀ ਐ, ਤਿੰਨ ਪੁੱਤਰ ਆ ਤੁਹਾਡੇ?
ਹਾਂ, ਨਾ, ਦੋ ਹੀ ਪੁੱਤ ਹੈ, ਇੱਕ ਹਾਂ, ਇੱਕ ਵਿਚਾਰਾ ਹੱਥਾਂ ਤੋਂ ਪੈਰਾਂ ਤੋਂ ਆਰੀ ਹੈਗਾ, ਹੈਂਡੀਕੈਪਟ ਬੱਚਾ ਹੈਗਾ, 20-25 ਸਾਲਾਂ ਦਾ ਹੈ, ਉਹ ਨਾ ਬੋਲਦਾ ਨਾ ਤੁਰਦਾ ਹੈ।
ਦੋ ਪੁੱਤ ਆ। ਹਾਂ। ਅੱਛਾ। ਅੱਛਾ।
ਅਸੀਂ ਘਰੇ ਤਿੰਨ ਜੀ ਹੈਗੇ, ਹੁਣ ਚਾਰ ਜੀ ਕੰਮ ਖਾਣ ਵਾਲੇ ਤੇ
ਅੱਛਾ, ਚਾਰ ਜੀ ਖਾਣ ਵਾਲੇ ਆ।
ਖਾਣ ਵਾਲੇ ਹੈ, ਇੱਕ ਮੈਂ ਇਕੱਲੀ ਕਮਾਉਣ ਵਾਲੀ ਹੈ।
ਕੱਲੇ ਤੁਸੀਂ ਕੰਮ ਕਰਕੇ ਸਾਰੇ ਨੂੰ ਪਾਲਣ ਪੋਸ਼ਣ ਕਰ, ਬਿਮਾਰ ਵੀ ਹੋ ਜਾਂਦਾ ਹੋਊਗਾ, ਦਵਾਈ
ਹਾਂ, ਪਾਲਣ ਪੋਸ਼ਣ ਕਰਦੇ ਆ ਸਾਰੇ ਕੁਝ, ਦਵਾਈ ਵੀ ਚੱਲਦੀ ਹੈ, ਬਿਮਾਰ ਵੀ ਹੋ ਜਾਂਦੇ ਹੈ। ਮੇਰੇ ਘਰ ਵਾਲੇ ਦੇ ਗੋਡੇ ਗਿੱਟੇ ਵੀ ਦੁਖਦੇ ਰਹਿੰਦੇ ਹੈ, ਉਹਨੂੰ ਵੀ ਦਵਾਈ ਬੂਟੀ ਦਵਾਉਂਦੇ ਆ।
ਹਾਂ।
ਆਪਦੇ ਵੀ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ 60-70 ਸਾਲ ਦੀ ਉਮਰ ਹੋ ਗਈ।
ਕੰਮ ਵੀ ਸਹੀ ਨਹੀਂ ਹੁੰਦਾ ਗਾ।
ਕੰਮ ਵੀ ਸਹੀ ਨਹੀਂ ਹੁੰਦਾ।
ਬਸ ਐਂ ਆ ਵੀ ਟੱਕਰਾਂ ਮਾਰਦੇ ਆ ਵੀ ਕੁਛ।
ਬਸ ਟੱਕਰਾਂ ਮਾਰ ਕੇ ਹੁਣ ਇੰਨੀ ਵਾਰ ਤੁਰ ਕੇ ਆਉਂਦੇ ਆ, ਤੁਰ ਕੇ ਜਾਂਦੇ ਆ।
ਕਿੰਨੇ ਮੇਰੇ ਹਿਸਾਬ ਨਾਲ ਇੱਥੋਂ ਕਾਫੀ ਵਾਟ, 4 ਕਿਲੋਮੀਟਰ ਹੋਊਗਾ।
ਹਾਂ, ਕਾਫੀ ਵਾਟ ਹੈ, ਬਹੁਤ ਹੋ। ਸੂਏ ਕੋਲੇ ਘਰ ਹੈ ਸਾਡੇ।
ਸੂਏ ਕੋਲੋਂ ਘਰ ਆ, 4 ਕਿਲੋਮੀਟਰ ਤਕਰੀਬਨ ਬਣਦਾ ਇੱਥੋਂ।
ਹਾਂ, ਬਣਦਾ ਬਣਦਾ ਤਾਂ ਵੀ ਫੇਰ ਵੀ ਅਸੀਂ ਗੁਜ਼ਾਰਾ ਕਰਦੇ ਹਾਂ। ਫੇਰ ਵੀ ਪਹਿਲਾਂ ਖਾਲਾ ਸਵਾਰਿਆ ਸੀ, ਕਿਸੇ ਨੂੰ ਰੁਪਈਆ ਨਹੀਂ ਆਇਆ, ਨਹੀਂ ਆਏ ਪੈਸੇ ਕਿਸੇ ਨੂੰ,
ਹਾਂ, ਅੱਛਾ, ਪਹਿਲਾਂ ਜਿਹੜਾ ਖਾਲਾ ਸਵਾਰਿਆ ਉਹਦੇ ਪੈਸੇ ਨਹੀਂ ਆਏ।
ਪੈਸੇ ਨਹੀਂ ਆਏ, ਕਿਸੇ ਦੇ ਵੀ ਨਹੀਂ ਆਏ। ਹੁਣ ਫੇਰ ਲੱਗਿਆ, ਹੁਣ ਲੱਗਦੇ ਨਹੀਂ ਸੀਗੇ ਖਾਲਾ ਸਵਾਰਨ ਨੂੰ, ਵੀ ਪੈਸੇ ਤਾਂ ਆਉਂਦੇ ਨਹੀਂ, ਕਾਹਤੋਂ ਸਵਾਰੀਏ ਖਾਲਾ।
ਹਾਂ ਹਾਂ ਹਾਂ,
ਫੇਰ ਵੀ ਲਾਈ ਦਿੱਤੇ।
ਅੱਛਾ,
ਫੇਰ ਵੀ ਹੁਣ ਆ ਕਹਿੰਦੇ ਆ ਵੀ ਚੱਲ ਰੱਬ ਤੇ ਭਰੋਸਾ ਕਰਕੇ ਚੱਲ ਲੱਗ ਜਾਂਦੇ ਆ ਖਾਲੇ ਤੇ, ਆਈ ਜਾਣ ਬਸ ਮਹਾਰਾਜ ਦੀ ਕਿਰਪਾ ਹੈ, ਪਤਾ ਨਹੀਂ ਆਉਣਗੇ ਕਿ ਨਹੀਂ ਆਉਂਦੇ।
ਵੀ ਚੱਲ ਕੀ ਪਤਾ ਆਈ ਜਾਣ। ਵੇਖੋ, ਨਾਲੇ Majdoori ਕਰਦੇ, ਨਾਲੇ ਰੱਬ ਤੇ ਭਰੋਸਾ ਕਰਦੇ ਵੀ ਕੀ ਪਤਾ ਰੱਬਾ ਉਹਨਾਂ ਦੇ ਮਨ ਮਿਹਰ ਪਾ ਦੇ ਤੂੰ।
ਹਾਂ ਹਾਂ ਹਾਂ, ਮਿਹਰ ਪਾ ਦੇ। ਇਹ ਹੁਣ ਸਾਡੇ ਦੋ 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 ਦਿਨ ਲੱਗੇ, ਇੱਕ ਕੱਲ੍ਹ ਦਾ ਲੱਗਿਆ, ਇੱਕ ਅੱਜ ਦਾ ਲੱਗਿਆ। ਕੱਲ੍ਹ ਦਾ ਸਾਰਾ ਦਿਨ ਗਾਰਾ ਹੀ ਕੱਢਦੇ ਰਹੇ, ਜਿੰਨੀ ਲੇਬਰ ਸੀ ਸਾਰੇ ਗਾਰਾ ਕੱਢਦੇ ਰਹੇ।
ਅੱਛਾ, ਸਾਰੇ ਪਸੀਨੋ ਪਸੀਨੀ ਹੋ ਗਏ ਹੋਣ, ਕੱਪੜੇ ਲਿਬੜ ਗਏ।
ਹਾਂ, ਸਾਰੇ ਲਿਬੜ ਗਏ, ਸਾਰੇ ਕੱਪੜੇ ਲਿਬੜ ਗਏ, ਹੱਥ ਪੈਰ ਲਿਬੜ ਗਏ ਸਾਰੇ। ਇਹ ਕਾਲਾ ਗਾਰਾ ਚੱਕ ਚੱਕ ਕੇ ਹੱਥਾਂ ਨਾਲ ਪਰੇ ਕੀਤਾ ਸੀ ਸਾਰਿਆਂ ਨੇ।
ਅੱਛਾ,
ਤੇ ਰੋਟੀ ਵਿੱਚੋਂ ਮੁਸ਼ਕ ਤਾਂ ਆਉਂਦਾ ਹੀ ਹੈ ਫਿਰ ਗੰਦੀ।
ਹੱਥਾਂ 'ਚੋਂ ਮੁਸ਼ਕ ਆਉਂਦਾ, ਫਿਰ ਜੀਵ ਜੰਤੂ ਵੀ ਕੋਈ ਆ ਜਾਂਦਾ ਹੋਊਗਾ।
ਹਾਂ ਹਾਂ, ਆਉਂਦਾ ਹੀ ਹੈ ਬਥੇਰਾ, ਸੱਪ ਕੰਡੇ ਵੀ ਆਉਂਦੇ ਐ, ਹੋਰ ਵੀ ਜੀਅ ਬਾਹਲੇ ਆਉਂਦੇ ਐ।
ਹਾਂ, ਅੱਛਾ,
ਫਿਰ ਉਵੇਂ ਵਿੱਚ ਖੜ ਕੇ ਫਿਰ ਕੱਢਣਾ ਪੈਂਦਾ ਬਚਾ ਬਚਾ ਕੇ।
ਵੇਖੋ ਕਿੰਨੀ Majdoori ਹੈ, ਕਿੰਨੀ ਮਜਬੂਰੀ ਹੈ ਇੱਕ, ਹਨਾ, ਮਜਬੂਰੀ ਦੇ ਕਾਰਨ Majdoori ਕਰਨੀ ਪੈ ਰਹੀ ਹੈ। ਮਾਤਾ, ਤੁਹਾਨੂੰ ਜਿਹੜੀ ਇੱਥੇ ਜਿਹੜੀ NREGA ਕਰਦੇ ਹੋ, ਇਹ ਸਾਰੇ ਕਹਿੰਦੇ ਵੀ ਪੈਸੇ ਪੂਰੇ ਨਹੀਂ ਆਉਂਦੇ, ਪੂਰੇ ਆਉਂਦੇ ਆ ਕਿ ਨਹੀਂ ਆਉਂਦੇ?
ਨਹੀਂ ਆਉਂਦੇ ਵੀਰ ਜੀ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ? ਕਾਹ ਤੋਂ ਨਹੀਂ ਆਉਂਦੇ ਪੂਰੇ ਪੈਸੇ?
ਕੀ ਪਤਾ ਬਾਈ ਜੀ, ਹੁਣ ਖਾਲਿਆਂ ਦੇ ਕਿਤੇ ਕਹਿੰਦੇ ਵੀ ਆਉਂਦੇ ਹੀ ਨਹੀਂ।
ਅੱਛਾ,
ਖਾਲਿਆਂ ਤੇ ਬਸ ਇੱਕ ਲੱਗ ਜਾਂਦੇ ਆ ਪੈਸੇ ਤਾਂ ਰੱਬ ਸਬੱਬੀ ਜੇ ਆ ਜਾਣ ਤਾਂ।
ਹਾਂ, ਰੱਬ ਸਬੱਬੀ ਹੈ। ਕਿੰਨੇ ਪੈਸੇ ਬਣਦੇ ਤੁਹਾਨੂੰ?
ਪੈਸੇ ਸੀ ਸਾਨੂੰ 300 ਰੁਪਏ ਦਿਹਾੜੀ ਹੈ ਸਾਡੀ।
300 ਰੁਪਇਆ ਦਿਹਾੜੀ ਹੈ, ਤੇ ਉਹ ਵੀ ਦਿਹਾੜੀ ਕਈ ਵਾਰੀ ਆਵੇ ਜਾਂ ਨਾ ਆਵੇ, ਇਸ ਚੀਜ਼ ਦਾ ਪਤਾ।
ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਆ ਜਾਂਦੀ, ਕਈ ਮਹੀਨੇ 'ਚ 5 ਦਿਨ ਬਾਈ।
ਮਹੀਨੇ 'ਚ ਕਿੰਨੇ ਦਿਨ ਲੱਗਦੇ ਤੁਹਾਡੇ? 5 ਦਿਨ ਲੱਗਦੇ ਆ।
ਹਾਂਜੀ,
ਟਾਈਮ ਪਾਸ ਹੋ ਜਾਂਦਾ ਇੰਨੇ ਨਾਲ?
5 ਦਿਨਾਂ ਵੀ ਕਿੱਥੇ ਟਾਈਮ ਪਾਸ ਹੋ ਜੂਗਾ।
5 ਦਿਨਾਂ 'ਚ ਟਾਈਮ ਪਾਸ ਨਹੀਂ ਹੁੰਦਾ।
ਹਾਂਜੀ, ਇੱਕ ਬੱਚਾ ਛੋਟਾ ਜਿਹਾ ਮੇਰਾ 1.5 ਸਾਲ ਦਾ, ਦੁੱਧ ਵੀ ਪੀਣਾ ਉਹਨੇ, ਘਰੇ ਗੁੜੀਆ ਹੈਗੀ ਮੁਟਿਆਰ, ਉਹਦਾ ਵੀ ਵਿਆਹ ਕਰਨਾ, ਦੋ ਇਦੋਂ ਪਹਿਲਾਂ ਵਿਆਹ ਤੀਆਂ, ਤੇ ਕਿੱਥੋਂ ਕੋਲ ਟਾਈਮ ਪਾਸ ਹੋ ਜੂਗਾ।
ਹਾਂ ਹਾਂ ਹਾਂ, ਕੋਈ ਸਰਕਾਰ ਦੀ ਸਹੂਲਤ?
ਕੁਛ ਨਹੀਂ ਵੀਰ ਜੀ।
ਨਾਲੇ ਕਹਿੰਦੇ 55,000 60,000 ਸਕੀਮਾਂ, ਸਗਰ ਸਕੀਮ।
ਪਰ 1.5 ਸਾਲ ਹੋ ਗਿਆ ਮੇਰੀ ਗੁੜੀਆ ਵਿਆਹੀ ਨੂੰ, ਧੱਕੇ ਖਾ ਖਾ ਫਰੀਦਕੋਟ ਆ ਗਏ, ਸਾਨੂੰ ਹਲੇ ਤੱਕ ਪੈਸਾ ਨਹੀਂ ਮਿਲਿਆ ਸਾਨੂੰ।
ਹਾਂ, ਰੋਣਾ ਨਹੀਂ ਮਾਤਾ, ਕੋਈ ਗੱਲ ਨਹੀਂ। ਚਲੋ ਆਪਦੇ ਜਿਹੜੇ ਮਿਹਨਤ ਕਰਕੇ ਜਿਹੜੇ ਪੈਸੇ ਲਾਏ ਆ।
ਹਾਂਜੀ, ਆਪਦੇ ਲਾਏ, ਹਲੇ ਗੁੜੀਆ ਨੂੰ ਸਮਾਨ ਦੇਣਾ ਹਲੇ ਮੈਂ।
ਅੱਛਾ, ਸਮਾਨ ਦੇਣਾ ਨਹੀਂ, ਮੁੜ ਕੇ ਮਿਹਣੇ ਵੱਜਦੇ ਆ।
ਹਾਂਜੀ, ਫਿਰ ਸੱਸ ਸਹੁਰੇ ਕਹਿੰਦੇ ਸਮਾਨ ਲਿਆਓ ਤੇ ਪੇਕਿਆਂ ਤੋਂ ਆਪਦੇ ਤੋਂ।
ਕਿੰਨੀਆਂ ਮਜਬੂਰੀਆਂ ਹੁੰਦੀਆਂ ਹਨਾ, ਸ਼ੌਂਕ ਵੀ ਪੂਰੇ ਕਰਨੇ ਆ ਵੀ ਸਾਡੀ ਧੀ ਨੂੰ ਕੋਈ ਲਾਂਭਾ ਨਾ ਦੇ ਦੇ, ਇਹੀ ਡਰ ਹੁੰਦਾ ਮਨ 'ਚ।
ਇਹੀ ਹੈ ਬਾਈ ਜੀ, ਹੁਣ ਬੱਚਾ ਹੋਣ ਵਾਲਾ, ਹੁਣ ਉਹ ਕਹਿੰਦੇ ਵੀ ਸਮਾਨ ਲੈ ਕੇ ਕੁੜੀ ਨੂੰ ਕਹਿੰਦੇ।
ਦੇਖੋ ਕਿੰਨੀਆਂ ਮਜਬੂਰੀਆਂ ਹਨਾ, ਕੀ ਕੁਛ ਕਰਾ ਦਿੰਦੀਆਂ ਯਾਰ, ਕੀ ਕੀ ਇਹਨਾਂ ਗਰੀਬਾਂ ਦੇ ਦਰਦ ਆ, ਕੀ ਸੁਣਾਂਗੇ ਹਨਾ। ਮਾਤਾ, ਤੁਹਾਡਾ ਟਾਈਮ ਪਾਸ ਸੋਹਣਾ ਹੋ ਜਾਂਦਾ?
ਭਰਾਵਾ ਟਾਈਮ ਪਾਸ ਕੀ ਆ, ਠੰਡਾ ਤੱਤਾ ਪੀ ਲਈਦਾ ਇੱਥੇ, ਮਿਰਚਾਂ ਨਾਲ ਰੋਟੀਆਂ ਖਾ ਲਈਆਂ, ਬੋਲ ਬੈਠੇ ਪਏ, ਬੁਖਾਰ ਚੜ ਜਾਂਦਾ।
ਹਾਂ, ਅੱਛਾ, ਫਿਰ ਵੀ ਆਉਣਾ ਪੈਂਦਾ?
ਮਜਬੂਰੀ ਆਉਣਾ ਪੈਂਦਾ। ਗੋਡੇ ਗਿੱਟੇ ਤੁਰਦੇ ਨੇ, ਸਾਹ ਲੈ ਲੈ, ਪੰਜ ਵਾਰੀ ਗੋਲੀਆਂ ਲੈ ਲਈਆਂ ਇਦੋਂ ਪਹਿਲਾਂ।
ਅੱਛਾ,
ਤੇ ਹੁਣ ਫੇਰ ਲੈਣੀਆਂ। ਆਹ ਮਜਬੂਰੀ ਆ। ਜੇ ਕੰਮ ਆ ਮੰਗਦੇ ਤਾਂ ਦਿੰਦੇ, ਪੰਜਾਂ ਦਿਨਾਂ ਦਾ ਹੀ ਹੈ, 4 ਦਿਨ ਲਾਉਂਦੇ ਤੇ ਦੋ ਪੰਜਵਾਂ ਦਿਨ ਬਸ। ਆਹ ਮਜਬੂਰੀਆਂ ਸਾਡੀਆਂ ਤਾਂ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਤੁਹਾਡੇ ਮੂਹਰੇ। ਹਾਂ,
ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਜਿਹੜੀ ਬੇਨਤੀ ਆ ਉਹ ਆਪਾਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ ਹੋ ਸਕਦਾ ਉਹਨਾਂ ਦੇ ਮਨ ਹੀ ਮਿਹਰ ਪੈ ਜੇ ਹਨਾ।
ਬਸ ਆਹੀ ਸਾਡੀ ਖੁਸ਼ੀ, ਸਾਡਾ ਕੰਮ ਚੱਲਦਾ ਰਵੇ। ਸਾਨੂੰ ਕਣਕ ਦਾਣਿਆਂ ਦੀ ਲੋੜ ਨਹੀਂ ਗੀ, ਨਹੀਂ ਲੋੜ ਸਾਨੂੰ, ਅਸੀਂ ਤਾਂ ਆਪਦੀ ਕਮਾ ਕੇ ਖਾ ਲਾਂਗੇ।
ਕਣਕ ਦਾਣਿਆਂ ਦੀ ਲੋੜ ਨਹੀਂ। ਬਿਲਕੁਲ ਮਾਤਾ ਨੇ ਇਹ ਗੱਲ ਸੱਚੀ ਕਹਿੰਦੀ ਹੈ ਵੀ ਸਾਨੂੰ ਕਣਕ ਦਾਣਿਆਂ ਦੀ ਕੋਈ ਲੋੜ ਨਹੀਂ, ਅਸੀਂ ਕਮਾ ਕੇ ਖਾ ਲਾਂਗੇ, ਸਾਨੂੰ ਕੰਮ ਮਿਲਣਾ ਚਾਹੀਦਾ ਗਾ, ਸਾਨੂੰ ਕੰਮ ਮਿਲਣਾ ਚਾਹੀਦਾ, ਅਸੀਂ ਆਪਦਾ ਕਮਾ ਕੇ ਖਾ ਲਵਾਂਗੇ।
ਹਾਂਜੀ ਬਾਈ ਜੀ, ਸਾਨੂੰ 5 ਕਿਲੋ ਕਣਕ ਦੀ ਸਾਨੂੰ ਲੋੜ ਨਹੀਂ, ਅਸੀਂ ਭਿਖਾਰੀ ਨਹੀਂ ਗੇ। ਸਾਡੀ ਦਿਹਾੜੀ 500 ਰੁਪਈਆ ਹੋ ਜੇ, ਸਾਨੂੰ ਮਹੀਨਾ ਲਗਾਤਾਰ 3 ਮਹੀਨੇ ਕੰਮ ਮਿਲਣਾ ਚਾਹੀਦਾ, ਅਸੀਂ ਤਾਂ ਕੰਮ ਕਰ ਲਾਂਗੇ, ਪਰ ਸਾਨੂੰ 5 ਕਿਲੋ ਕਣਕ ਦੀ ਲੋੜ ਨਹੀਂ, ਸਾਨੂੰ ਕੰਮ ਮਿਲ ਜਾਇਆ ਕਰੇ ਸਾਨੂੰ।
ਸਰਕਾਰ ਕਹਿੰਦੀ ਤੁਹਾਨੂੰ ਅਸੀਂ ਆਟਾ ਦਾਲ ਫ੍ਰੀ ਦੇਵਾਂਗੇ।
ਆਟਾ ਕੋਈ ਕੁਛ ਨਹੀਂ ਮਿਲਦਾ ਬਾਈ ਜੀ, 5 ਕਿਲੋ ਨਾਲ ਗੁਜ਼ਾਰਾ ਹੋਣ ਲੱਗਿਆ ਕੋਈ ਆਪਣਾ? 5 ਕਿਲੋ ਖਾਣੇ ਮਹੀਨੇ ਦੀ ਆਪਾਂ।
ਉਹ ਕਹਿੰਦੇ ਬਿਜਲੀ ਫ੍ਰੀ ਹੈ ਤੁਹਾਡੇ ਲਈ।
ਕੁਛ ਨਹੀਂ ਫਰੀ, 10,000 ਰੁਪਈਆ ਬਿੱਲ ਆਇਆ ਪਿਆ ਮੈਨੂੰ, ਤੇ ਦੱਸੋ 300 ਰੁਪਏ ਦਿਹਾੜੀ ਨਾਲ ਮੇਰਾ ਬਿੱਲ ਭਰਿਆ ਜਾਊਗਾ ਮੇਰਾ?
ਹਾਂ, ਤੇ ਉਹ ਕਹਿੰਦੇ ਤੁਹਾਨੂੰ ਮੈਡੀਕਲ ਸਹੂਲਤਾਂ ਫ੍ਰੀ ਹੈ।
ਕੁਛ ਨਹੀਂ ਮਿਲਦਾ ਬਾਈ ਜੀ, ਕੁਛ ਨਹੀਂ। ਜਾਣੇ ਮੈਡੀਕਲ ਚ ਕੁੱਤੇ ਪਕਾਇਆ ਫਿਰਦੇ ਜਿਵੇਂ ਪਸ਼ੂ ਫਿਰਦੇ ਨਾ ਅਸੀਂ।
ਹਾਂ,
ਸਾਡੀ ਕੋਈ ਸੁਣਵਾਈ ਨਹੀਂ ਸਾਡੀ ਮੈਡੀਕਲ ਚ, ਕਿਤੇ ਵੀ ਸਾਡੀ ਸੁਣਵਾਈ ਹੈ ਨਹੀਂ ਗੀ ਸਾਡੀ।
ਕਿਉਂ ਡਾਕਟਰ ਹੈ ਨਹੀਂ ਹਸਪਤਾਲਾਂ 'ਚ?
ਕੁਛ ਨਹੀਂ ਸੁਣਦੇ ਜੀ, ਉਹ ਤਾਂ ਕਹਿੰਦੇ ਜਿਵੇਂ ਚਲੋ ਉਹ ਤੇ ਜਾਓ, ਕਮਰੇ 'ਚ ਜਾ ਵੜੋ, ਉਹਦੇ 'ਚ ਜਾ ਵੜੋ, ਕੁਛ ਨਹੀਂ ਸੁਣਦਾ ਸਾਡੀ ਕੋਈ ਉੱਥੇ, ਗਰੀਬ ਦੀ ਤਾਂ ਕੋਈ ਸੁਣਵਾਈ ਨਹੀਂ ਜੀ।
ਬਿਲਕੁਲ ਬਿਲਕੁਲ, ਇਹ ਵੀ ਹਸਪਤਾਲਾਂ ਦੇ ਵਿੱਚ ਵੀ ਹਾਲ ਇਹ ਹੋਇਆ ਪਿਆ ਗਾ। ਉਹ ਕੋਈ ਕਹਿ ਦਿੰਦਾ ਤੂੰ ਫਲਾਨੇ ਕਮਰੇ ਵਿੱਚ ਜਾ ਵੜਾ, ਉੱਥੇ ਡਾਕਟਰ ਬੈਠਾ, ਉੱਥੇ ਜਾਂਦੇ ਆ, ਉੱਥੇ ਡਾਕਟਰ ਨਹੀਂ ਹੁੰਦਾ।
ਹਾਂਜੀ ਹਾਂਜੀ, ਐਂ ਕਰ ਉਹ ਕਹਿੰਦਾ ਗਾਂ ਦੂਜੇ ਕੋਲੇ ਜਾ ਵੜ, ਦੂਜੇ ਕਹਿੰਦਾ ਉਹ 3 ਨੰਬਰ ਕਮਰੇ ਚ 4 ਚ ਜਾ ਵੜੋ, ਐਂ ਭਕਾਈ ਕਰਾਉਂਦੇ, ਕੋਈ ਸਾਨੂੰ ਦਵਾਈ ਨਹੀਂ ਮਿਲਦੀ ਸਾਨੂੰ। ਸਾਡੇ ਪਿੰਡ ਮੈਡੀਕਲ ਇੱਥੇ ਸਾਡੀ ਡਿਸਪੈਂਸਰੀ ਆ, ਉਸ ਦਵਾਈ ਨਹੀਂ ਮਿਲਦੀ ਸਾਨੂੰ ਇੱਥੇ।
ਹਾਂ, ਕਿੰਨੀਆਂ ਮਜ਼ਦੂਰੀਆਂ ਹਨਾ। ਵੇਖੋ ਯਾਰ ਕਿਵੇਂ ਟਾਈਮ ਪਾਸ ਹੁੰਦਾਗਾ। ਫਿਰ ਤੁਸੀਂ ਜਦੋਂ ਦਿਹਾੜੀ ਤੇ ਟਾਈਮ ਸਿਰ ਨਹੀਂ ਆਉਂਦੇਗੇ ਫਿਰ ਉਹ ਦਿਹਾੜੀ ਕੱਟ ਲੈਂਦੇ।
ਕੱਟਦੇ ਆ ਜੀ, ਘਰੇ ਵਾਪਸ ਕਰ ਦਿੰਦੇ, ਕਹਿੰਦੇ ਜਾਓ ਤੁਹਾਡਾ ਟਾਈਮ ਤਾਂ 8 ਵਜੇ ਤੁਹਾਡੀ ਹਾਜ਼ਰੀ ਲੱਗਣੀ ਹੈ, 8 ਵਜੇ ਤੋਂ ਬਾਅਦ ਅਸੀਂ ਆਏ ਸਾਡੇ ਘਰੇ ਜਾਵਾਂਗੇ ਫਿਰ ਅਸੀਂ।
ਫਿਰ ਜਦੋਂ ਉਧਰੋਂ ਰੋਟੀ ਟੁੱਕ ਵੀ ਕਰਨਾ ਹੁੰਦਾ, ਉਧਰੋਂ ਦਿਹਾੜੀ ਤੇ ਵੀ ਆਉਣਾ ਹੁੰਦਾ, ਫਿਰ ਸਾਰਾ ਕੁਝ ਵਿੱਚ ਹੀ ਰਹਿ ਜਾਂਦਾ।
ਬਸ ਬਾਈ ਜੀ, ਫਿਰ ਭੁੱਖੇ ਤੇ ਉਵੇਂ ਤੁਰੇ ਫਿਰਦੇ ਰਹਿੰਦੇ, ਉਵੇਂ ਆ ਜਾਂਦੇ ਫਿਰ ਘਰੋਂ। ਬੱਚਿਆਂ ਨੂੰ ਵੀ ਤੋਰਨਾ ਸਕੂਲ, ਬੱਚਿਆਂ ਨੂੰ ਫਿਰ ਜਦ ਬੱਚਿਆਂ ਨੂੰ ਤੋਰਦੇ ਨੇ ਫਿਰ ਆਪ ਭੁੱਖੇ ਤੇ ਰਹਿੰਦੇ, ਫਿਰ ਆਪ ਉਵੇਂ ਆ ਕੇ ਇੱਥੇ ਕਿਤੇ ਕਿਸੇ ਭੈਣ ਭਰਾ ਤੋਂ ਇੱਕ ਰੋਟੀ ਲੈ ਲਈ, ਕਿਸੇ ਤੋਂ ਦੂਜੇ ਤੋਂ ਲੈ ਲਈ, ਬਸ ਐਂ ਖਾ ਲਈਦੀ।
ਹਾਂ, ਉਹ ਫਿਰ ਵੀ ਐਂ ਹੁੰਦਾ ਵੀ ਕਿਸੇ ਉਹ ਭੁੱਖਾ ਨਾ ਰਹਿ ਜੇ ਹਨਾ, ਕਈ ਵਾਰੀ ਸ਼ਰਮ ਸ਼ਰਮ ਚ ਮੰਗੀ ਨਹੀਂ ਜਾਂਦੀ।
ਹਾਂਜੀ ਹਾਂਜੀ ਹਾਂਜੀ, ਨਹੀਂ ਮੰਗਦੇ। ਫਿਰ ਕਈ ਕਿਤੇ ਤਾਂ ਕਹਿ ਦਈਦਾ ਵੀ ਚੱਲ ਲੈ ਲੈਣੇ ਕਿਸੇ ਤੋਂ, ਖਾ ਲੈਣੇ ਕਿਸੇ ਭੈਣ ਭਰਾ ਤੋਂ, ਨਹੀਂ ਫਿਰ ਕਹਿੰਦੇ ਵੀ ਵਿਚਾਰਾ ਇਹ ਵੀ ਆਪਦੀਆਂ ਪੂਰੀਆਂ ਹੀ ਲੈ ਆਊਗਾ, ਫਿਰ ਇਹ ਵੀ ਕਹਿੰਦਾ ਬਸ ਕਿਵੇਂ ਕਰੂਗਾ, ਫਿਰ ਬਸ ਚੁੱਪ ਕਰ ਜਾਂਦੇ।
ਜਦੋਂ ਤੁਸੀਂ ਸਵੇਰ ਆਉਂਦੇ ਆ ਉਦੋਂ ਫਿਰ ਤੁਹਾਨੂੰ ਸੈਕਟਰੀ ਜਦੋਂ ਤੰਗ ਤਾਂ ਨਹੀਂ ਕਰਦਾ, ਕਹਿੰਦਾ ਵੀ ਜਾ ਵੜਾ ਆਪਦਾ ਭਾਈ?
ਨਹੀਂ ਜੀ, ਸੈਕਟਰੀ ਨਹੀਂ ਆਉਂਦਾ ਸਾਡੇ ਇੱਥੇ, ਨਹੀਂ ਆਉਂਦਾ ਜੀ।
ਸੈਕਟਰੀ ਆਉਂਦਾ ਨਹੀਂ ਇੱਥੇ? ਤੁਸੀਂ ਆਪਣੇ ਆਪ ਫਿਰ ਹਾਜ਼ਰੀ ਕੌਣ ਲਾਉਂਦਾ?
ਹਾਜ਼ਰੀ ਸਮੇਟ ਲਾਉਂਦੇ ਆ ਜੀ ਸਾਡੇ।
ਅੱਛਾ, ਜਿਹੜੇ ਨਾਲ ਤੁਹਾਡੇ ਕੰਮ ਕਰਦੇ ਉਹੀ ਲਾਉਂਦੇ
ਹਾਂਜੀ ਹਾਂਜੀ
ਵੀ ਉਹ। ਚਲੋ ਫਿਰ ਵੀ ਇਸ ਚੀਜ਼ ਦੀ ਸੌਖਾ ਹੈਗਾ, ਕਈ ਵਾਰੀ ਕੀ ਹੁੰਦਾ ਗਾ ਵੀ ਉਹ ਦਿਹਾੜੀ ਵਾਲਾ ਮੋੜ ਦਿੰਦਾ ਗਾ, ਪਰ ਇਸ ਚੀਜ਼ ਦਾ ਸੁੱਖ ਆ।
ਹਾਂਜੀ।
ਜਵਾਕ ਵੀ ਪਾਲਣੇ ਆ, ਬੱਚੇ ਪਾਲਣੇ ਆ। ਮਾਤਾ ਕਹਿੰਦੀ ਵੀ ਮੇਰੀ ਧੀ ਆ ਹਨਾ, ਉਹਨੂੰ ਮੈਂ ਸਮਾਨ ਦੇਣਾਗਾ। ਜਿਹੜੇ ਮੈਂ ਫਰੀਦਕੋਟ ਕਾਫੀ ਜ਼ਿਆਦਾ ਗੇੜੇ ਮਾਰ ਲਏ ਆ, ਉੱਥੋਂ ਤੁਹਾਨੂੰ ਪੈਸੇ ਨਹੀਂ ਮਿਲੇ।
ਨਹੀਂ ਜੀ, ਕਹਿ ਦਿੰਦੇ ਅੱਜ ਆ ਜਾਣਗੇ, ਸਵੇਰ ਆ ਜਾਣਗੇ। 1.5 ਸਾਲ ਹੋ ਗਿਆ ਮੇਰੀ ਗੁੜੀਆ ਵਿਆਹੀ ਨੂੰ ਉਹਨੂੰ। ਸਾਨੂੰ ਐ ਸੀ ਵੀ ਚਲੋ ਪੈਸੇ ਆਉਣਗੇ, ਚੱਲ ਸਮਾਨ ਦੇ ਦਾਂਗੇ ਗੁੜੀਆ ਨੂੰ, ਬਸ ਉਹ ਗੇੜੀ ਮਰਵਾਈ ਜਾਂਦੇ ਸਾਰੇ ਪਿੰਡਾਂ 'ਚ ਪੈਸੇ, ਇਕੱਲੇ ਆਪਣੇ ਰਾਮੇ ਪਿੰਡ ਦੇ ਪੈਸੇ ਨਹੀਂ ਆਏ ਹਾਲੇ ਤੱਕ।
ਕਿੰਨੀਆਂ ਮਜ਼ਦੂਰੀਆਂ ਆਪਾਂ ਹੋਰਾਂ ਵੀ ਮਜ਼ਦੂਰਾਂ ਨਾਲ। ਮਾਤਾ, ਤੁਹਾਨੂੰ ਪੈਨਸ਼ਨ ਪੁੰਸ਼ਨ ਮਿਲਦੀ ਆ?
ਨਹੀਂ ਮਿਲੀ ਜੀ।
ਕਿਉਂ?
ਪਤਾ ਨਹੀਂ ਇਹਦੇ ਪਤਾ ਹੀ ਨਹੀਂ, ਦੱਸਦੇ ਨਹੀਂ।
ਅੱਛਾ, ਫਰੀਦਕੋਟ ਜਾਏ।
ਫਰੀਦਕੋਟ ਵੀ ਜਾਈ। ਹਾਂ,
ਵੇਖੋ ਕਿੰਨੀ ਆ, ਤੁਰਿਆ ਜਾਂਦਾ ਨਹੀਂ ਮਾਤਾ ਤੋਂ ਫਿਰ ਵੀ ਦੇ।
ਤੁਰਿਆ ਨਹੀਂ ਜਾਂਦਾ, ਮੈਂ ਤਾਂ ਮੌਤਾਂ ਨੇ ਹਰਾ ਲਈ। ਗੱਭਰੂ ਤੁਰ ਜਲ ਕੋਈ ਹਾਲ ਨੀ, ਰੋਟੀ ਉਹ ਤੋਂ ਮੰਗ ਕੇ ਖਾ ਲਈ, ਰੋਟੀ ਉਹ ਤੋਂ ਮੰਗ ਕੇ ਖਾ, ਚਾਹ ਹੁਣ ਇਹਨਾਂ ਤੋਂ ਪੀਤੀ ਬੋਰੀਆਂ ਤੋਂ।
ਅੱਛਾ,
ਹਾਂ, ਕੰਮ ਨਹੀਂ ਹੁੰਦਾ, ਲੱਤਾਂ ਕੰਬੀ ਜਾਂਦੀਆਂ।
ਹਾਂ,
ਹੁਣ ਕੀ ਕਰਕੇ ਮਜ਼ਦੂਰੀ ਮਾਰਦੀ ਹੈ।
ਅੱਛਾ।
ਹਾਂ,
ਵੇਖੋ ਮਾਤਾ ਕਹਿੰਦੀ ਕੰਮ ਹੁੰਦਾ ਨਹੀਂ। ਉਮਰ ਵੀ ਵਾਹਵਾ ਹੋਊਗੀ ਤੁਹਾਡੀ,
ਬਹੁਤ ਹੋਈ ਉਮਰ,
ਉਮਰ ਵੀ ਵਾਹਵਾ ਹੋਊਗੀ। ਮਾਤਾ ਕਹਿੰਦੀ ਕੰਮ ਵੀ ਨਹੀਂ ਹੁੰਦਾਗਾ, ਪੈਨਸ਼ਨ ਵੀ ਨਹੀਂ ਮਿਲਦੀ।
ਨਹੀਂ ਮਿਲਦੀ।
ਤੇ ਜਿਹੜੀ ਆ NREGA ਮਿਲ ਜਾਂਦੀ ਆ?
ਇਹ ਵੀ ਘੱਟ ਹੀ ਆਉਂਦੇ ਆ।
ਘੱਟ ਹੀ ਆਉਂਦੇ ਆ।
ਹਾਂ,
ਤੇ ਜਿਹੜੀ ਉਹ ਆਟਾ ਦਾਲ
ਆਟਾ ਦਾਲ ਵੀ ਘੱਟ ਆਉਂਦਾ।
ਆ ਜਾਂਦਾ?
ਹਾਂ ਜੀ, ਮੋੜ ਦਿੰਦੇ ਆ।
ਅੱਛਾ,
ਹਾਂ, ਆਹ ਗੂਠਾ ਨਹੀਂ ਚੱਕਦਾ।
ਗੂਠਾ ਨਹੀਂ ਚੱਕਦਾ।
ਹਾਂ,
ਕਹਿੰਦੇ ਗੂਠਾ ਨਹੀਂ ਚੱਕਦਾ ਗਾ। ਆਟਾ ਦਾਲ ਵਾਸਤੇ ਵੀ ਕਈ ਵਾਰੀ ਮੁੜੇ ਆਉਂਦੇ ਆ, ਆਉਂਦਾ ਕਦੇ ਕਦੇ ਤਾਂ ਮਿਲਦਾ,
ਕਿਤੇ ਕਿਤੇ ਮਿਲਦਾ।
ਕਈ ਵਾਰੀ ਚੱਕ ਲੈਂਦਾ ਗੂਠਾ, ਕਈ ਵਾਰੀ ਨਹੀਂ ਚੱਕਦਾ।
ਹਾਂ।
ਔਖਾ ਹੋ ਜਾਂਦਾ ਗਰੀਬਾਂ ਦਾ ਵਿਚਾਰਿਆਂ ਦਾ। ਆ ਮਾਤਾ ਕਹਿੰਦੀ ਵੀ ਅਸੀਂ 1 ਵਜੇ ਸਾਨੂੰ ਛੁੱਟੀ ਹੋਈ ਸੀ। 1 ਵਜੇ ਛੁੱਟੀ ਹੋਈ ਸੀ ਤੁਹਾਨੂੰ?
ਹਾਂਜੀ, 1 ਵਜੇ ਛੁੱਟੀ ਹੁੰਦੀ ਹੈ ਸਾਨੂੰ।
ਅੱਛਾ, ਫਿਰ ਬੱਚੇ ਲੈ ਕੇ ਆਏ ਤੁਸੀਂ,
ਫਿਰ ਸਕੂਲੋਂ ਜਾ ਕੇ ਬੱਚੇ ਲੈ ਕੇ ਆਏ ਇੱਥੇ। ਫਿਰ ਹੁਣ ਹਾਲ ਵੇਖੋ ਸਾਡਾ ਕੀ ਹੈ ਬੱਚਿਆਂ ਦਾ।
ਤੇ ਬੱਚੇ ਘਰੇ ਘਰ ਦੇ ਲੈ ਜਾਂਦੇ?
ਕੋਈ ਨਹੀਂ ਰੱਖਣ ਵਾਲਾ ਬਾਈ ਘਰੇ, ਕੋਈ ਨਹੀਂ ਰੱਖਣ ਵਾਲਾ।
ਅੱਛਾ, ਉਹ ਵੀ ਗਏ ਮਜ਼ਦੂਰੀ ਕਰਨ।
ਹਾਂ, ਉਹ ਵੀ ਜਾਂਦੇ ਆ ਮਜ਼ਦੂਰੀ ਕਰਨ, ਫੇਰ ਹੀ ਅਸੀਂ ਟਾਈਮ ਪਾਸ ਕਰਾਂਗੇ, ਹੋਰ ਕਿਵੇਂ ਕਰਾਂਗੇ ਬਾਈ।
ਠੀਕ ਹੈ। ਇਹ ਮੁੜ ਕੇ ਬੱਚੇ ਇੱਥੇ ਰੋਟੀ ਪਾਣੀ ਖਵਾਤਾ ਇਹਨਾਂ ਨੂੰ?
ਖਾ ਲੈਂਦੇ ਵਿਚਾਰੇ ਭੁੱਖੇ ਤਾਂ ਜਿਵੇਂ ਜਾ ਕੇ ਬਸ ਹੈਗੇ ਉਵੇਂ ਤੁਸੀਂ ਹਾਲਤ ਵੇਖ ਲਓ ਤੇ ਤੁਹਾਨੂੰ ਪਤਾ ਹੀ ਹੈ।
ਤੁਰ ਕੇ ਜਾ ਕੇ ਲੈ ਕੇ ਆਂਦਾ ਇੱਥੋਂ?
ਤੁਰ ਤੁਰ ਕੇ ਲੈ ਕੇ ਜਾਵਾਂਗੇ, ਉੱਥੇ ਹੀ ਹੈ ਪਿੰਡ, ਪਹਿਲੇ ਅੱਡੇ ਤੇ ਹੈ ਘਰ, ਇੱਥੋਂ ਤੁਰ ਕੇ ਜਾਊਂਗੀ ਲੈ ਕੇ।
ਵਾਹਵਾ ਵਾਰਡ ਸਕੂਲ ਆ। ਹਾਂ,
ਤੇ ਬੱਚੇ ਵੀ ਤੁਰ ਕੇ ਹੀ ਗਏ ਆ ਇੱਥੋਂ, ਤੁਰ ਕੇ ਹੀ ਲਏ, ਤੁਰ ਕੇ ਹੀ ਫੇਰ ਜਾਣਾ ਹੁਣ, ਤੁਰ ਕੇ ਹੀ ਘਰੇ ਜਾਣਾ ਹੁਣ।
ਨਹੀਂ ਸਕੂਲੋਂ ਹੁਣ ਲੈ ਕੇ ਆਂਦੇ ਆ ਬੱਚੇ, ਤੁਰ ਕੇ ਲੈ ਕੇ ਆਏ ਆ, ਤੁਰ ਕੇ ਫੇਰ ਜਾਣਾ, ਔਖਾ ਬਹੁਤ ਹੋ ਜਾਂਦਾ।
ਔਖਾ ਤਾਂ ਹੈਗਾ ਹੀ ਹੈ।
ਉਹ ਵੀ ਸਰਕਾਰ ਨੂੰ ਵੀ ਵੇਖਣਾ ਚਾਹੀਦਾ ਵੀ ਤਕੜੇ ਇੰਨੀਆਂ ਮੌਜਾਂ ਕਰੀ ਜਾਂਦੇ ਤੇ ਗਰੀਬਾਂ ਦੀ ਵੀ ਸੁਣ ਲੈਣ, ਸਾਡੇ ਵਰਗਿਆਂ ਦੀ, ਜਿਹੜੇ 60-60 ਸਾਲ ਦੇ ਹੋ ਗਏ ਸੀ, 60 ਤੋਂ ਵੀ 55 ਸਾਲ ਦੇ ਹੋਏ ਪਏ ਤੇ ਲੱਤਾਂ ਬਾਹਾਂ ਦੁਖਦੀਆਂ, ਤਾਂ ਵੀ ਅਸੀਂ Majdoori ਤੇ ਆਉਂਦੇ ਹਾਂ ਤੇ ਪੈਨਸ਼ਨ ਨੂੰ ਵੇਖ ਲੈਂਦੇ ਆ, ਆਧਾਰ ਕਾਰਡ ਤੇ ਤੁਹਾਡੀ ਉਮਰ ਘੱਟ ਹੈ, ਤੁਹਾਡਾ ਐਂ।
ਹਾਂ, ਹੂੰ ਹਾਂ,
ਜੇ ਅਸੀਂ ਹੁਣ ਬੋਤਲਾਂ ਟੀਕੇ ਲਵਾ ਕੇ ਤਾਕਤ ਦੇ ਫੇਰ ਅਸੀਂ ਆਹ NREGA ਕਰਨ ਆਏ ਹਾਂ ਹੁਣ, ਤੇ ਜਿਹੜੇ ਚਾਰ ਪੈਸੇ ਆਉਂਦੇ ਤਾਂ ਦਵਾਈਆਂ ਤੇ ਲਾ ਦਿੰਦੇ। ਅਸੀਂ ਵੀ ਕੀ ਕਰੀਏ ਫਿਰ, ਸਾਡੀ ਪੈਨਸ਼ਨ ਵੀ ਨਹੀਂ ਆਉਂਦੀ।
ਅੱਛਾ। ਅੱਛਾ।
ਜਿਹੜੇ ਬੱਜੋ ਰੱਤੀ ਬੈਠੇ ਆ, ਸਾਡੇ ਨਾਲ ਦੀ ਆ ਭੈਣ ਆਈ, ਇਹਦਾ ਵੀ ਮੁੰਡਾ 30 ਸਾਲਾਂ ਦਾ ਹੋ ਗਿਆ, ਉਹਦੀ ਵੀ ਨਹੀਂ ਪੈਨਸ਼ਨ ਆਉਂਦੀ।
ਹਾਂ, ਅੱਛਾ।
ਅਸੀਂ ਕੀ ਕੀ ਖਾਈਏ ਤੇ ਕੀ ਕਰੀਏ ਅਸੀਂ? ਉਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਬਾਰੇ ਵੀ ਸੋਚੋ, ਗਰੀਬਾਂ ਬਾਰੇ ਵੀ।
ਹਾਂ
ਗਰੀਬ ਨਹੀਂ ਉਹ ਸੋਚ ਨਹੀਂ ਸਕਦੇ, ਉਹ ਵੋਟਾਂ ਲੈਣ ਵੇਲੇ ਤਾਂ ਆ ਜਾਂਦੇ ਆ ਤੇ ਉਦੋਂ ਤਾਂ ਗਰੀਬ ਬਹੁਤ ਚੰਗੇ ਲੱਗਦੇ ਆ, ਤੇ ਹੁਣ ਨਹੀਂ ਸਾਡਾ, ਉਦੋਂ ਤਾਂ ਹੱਥ ਜੋੜਦੇ ਤੇ ਹੁਣ ਨਹੀਂ ਸਾਡਾ ਸੁਣ ਸਕਦੇ, ਹੁਣ ਵੀ ਸੁਣ ਸਕਦੇ ਆ।
ਹਾਂ, ਹਾਂ, ਉਹ ਤਾਂ ਪੈਰੀ ਆ ਕੇ ਪੈਂਦੇ ਆ। ਅੱਛਾ,
ਅਸੀਂ ਬਹੁਤ ਔਖੇ ਹਾਂ।
ਹੁਣ ਕਦੇ ਕੋਈ ਆਇਆ ਨਹੀਂ ਕਿ ਲੀਡਰ ਤੁਹਾਡੇ ਕੋਲੇ?
ਕੋਈ ਨਹੀਂ ਲੀਡਰ ਆਇਆ ਮੁੜ ਕੇ, ਨਾ ਧੰਨਵਾਦ ਵੀ ਕਰਨ ਨਹੀਂ ਆਈ।
ਅੱਛਾ
ਵੋਟਾਂ ਵੇਲੇ ਹੱਥ ਬੰਨ੍ਹਦੇ, ਆ ਜਾਓ ਬੀਬੀਓ ਭੈਣੋ ਸਾਨੂੰ ਵੋਟਾਂ ਪਾਓ, ਐਂ ਕਰੋ ਜਿਉਂ ਕਰੋ।
ਅੱਛਾ,
ਉਦੋਂ ਤਾਂ ਆਉਂਦੇ ਆ ਜਦੋਂ ਵੋਟਾਂ ਪੈਣੀਆਂ ਹੋਣ, ਮਗਰੋਂ ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹਾਂ, ਮਗਰੋਂ ਕੋਈ ਨਹੀਂ ਆਇਆ। ਯਾਰ ਬਾਅਦ ਚ ਹਾਲ ਪੁੱਛਣ ਲੱਗ ਜਾਂਦੇ ਆ ਹਨਾ, ਭੋਗਾਂ ਤੇ ਵੀ ਕਈ ਵਾਰੀ ਆ ਜਾਂਦੇ ਆ, ਵੋਟਾਂ ਉਦੋਂ ਵੋਟਾਂ ਹੁੰਦੀਆਂ ਨਾ, ਉਦੋਂ ਆ ਜਾਂਦੇ ਭੋਗਾਂ।
ਭੋਗਾਂ ਤੇ ਆਉਂਦੇ ਆ ਬਾਈ ਜੀ, ਉਦੋਂ ਆਉਂਦੇ ਆ ਜ਼ਿਮੀਂਦਾਰਾਂ ਦੇ, ਤਕੜਿਆਂ ਦੇ ਆਉਂਦੇ ਆ, ਗਰੀਬਾਂ ਦੇ ਤਾਂ ਆਖ ਦਿੰਦੇ ਜੇ ਕੁੱਤੇ ਦੀ ਵੀ ਹਜੇ ਸੋਚ ਕਰ ਲੈਂਦੇ ਆ, ਸਾਡੇ ਗਰੀਬਾਂ ਦਾ ਕੋਈ ਮਰ ਜੇ ਕੋਈ ਨਹੀਂ ਆਉਂਦਾ।
ਹਾਂ, ਅੱਛਾ, ਵੇਖੋ ਯਾਰ ਕਿੰਨੀਆਂ ਮਜਬੂਰੀਆਂ ਹਨਾ, ਗਰੀਬਾਂ ਦੇ ਭੋਗਾਂ ਤੇ ਕੋਈ ਨਹੀਂ ਆਉਂਦਾ ਗਾ, ਜਦੋਂ ਕੋਈ ਤਕੜਾ ਮਰ ਜਾਂਦਾ ਉਦੋਂ ਭੋਗ ਤੇ ਆ ਜਾਂਦੇ, ਉਹ ਵੋਟਾਂ ਅੱਖ ਨਹੀਂ ਆਉਂਦੇ ਇੱਕ ਤਰ੍ਹਾਂ ਦਾ।
ਉਦੋਂ ਆ ਜਾਂਦੇ ਆ ਤੇ ਉਹਨਾਂ ਨੂੰ ਮੂਹਰੇ ਲਾਉਂਦੇ ਆ ਤੇ ਵੋਟਾਂ ਸਾਤੋਂ ਮੰਗਦੇ ਆ। ਸਾਡੀਆਂ ਵੋਟਾਂ ਲੈ ਕੇ ਉਹ ਲੀਡਰ ਬਣ ਜਾਂਦੇ ਜਿਹੜੇ ਤਕੜੇ ਆ ਘਰੋਂ।
ਹਾਂ
ਸਾਡੇ ਗਰੀਬਾਂ ਦੀ ਤਾਂ ਫੇਰ ਕੋਈ ਨਹੀਂ ਸੁਣਦਾ ਨਾ, ਫਿਰ ਸਾਡੀਆਂ ਵੋਟਾਂ ਵੀ ਲੈਣ ਨਾ ਆਉਣ। ਜੇ ਸਾਨੂੰ ਕੋਈ ਸਹੂਲਤਾਂ ਨਹੀਂ ਦੇਣੀਆਂ ਨਾ, ਸਾਡੀਆਂ ਵੋਟਾਂ ਵੀ ਲੈਣ ਨਾ ਆਉਣ।
ਹਾਂ, ਸਹੀ ਗੱਲ।
ਜਦੋਂ ਸਾਡੀ ਪੈਨਸ਼ਨ ਆਉਂਦੀਆਂ ਹੀ ਨਹੀਂ, ਜਿਹੜੇ ਆਉਂਦੀਆਂ ਉਹ ਵੀ ਕੱਟ ਦਿੰਦੇ ਆ ਗਰੀਬਾਂ ਦੀਆਂ ਤਾਂ, ਤੇ ਜੱਟੀਆਂ ਘਰੇ ਬੈਠੀਆਂ ਲਈ ਜਾਂਦੀਆਂ ਪੈਨਸ਼ਨਾਂ।
ਹਾਂ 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 ਹਾਂ,
ਆਹ ਵਿਧਵਾ ਉਹ ਮੈਂ ਗਣਾ ਦੂੰ ਜਾ ਕੇ ਪਿੰਡ 'ਚ ਜੇ ਨਹੀਂ ਸੱਚ ਆਉਂਦਾ ਤਾਂ।
ਬਿਲਕੁਲ। ਕਹਿੰਦੇ ਵੀ ਜਿਹੜੇ ਵੱਡੇ ਪਰਿਵਾਰ ਆ ਉਹ ਪੈਨਸ਼ਨਾਂ ਘਰੇ ਲਈ ਜਾਂਦੇ ਆ। ਠੀਕ ਹੈ ਮਾਤਾ, ਤੁਹਾਨੂੰ ਪੈਨਸ਼ਨ ਮਿਲਦੀ ਹੈ?
ਨਾ ਮੇਰੇ ਘਰ ਵਾਲੇ ਦੀ ਪੈਨਸ਼ਨ ਆਈ, ਨਾ ਜਿਹੜਾ ਹੈਂਡੀਕੋਟ ਬੱਚਾ ਉਹਦੀ ਪੈਨਸ਼ਨ ਆਈ, ਨਾ ਉਹਦੀ ਕਣਕ ਮਿਲਦੀ ਹੈ, ਕੁਛ ਨਹੀਂ ਮਿਲਦਾ।
ਹਾਂ ਹਾਂ, ਅੱਛਾ,
ਅਸੀਂ ਬਹੁਤ ਥਾਂ ਜਾ ਆਏ, ਇਹ ਕਹਿੰਦੇ ਪੈਨਸ਼ਨ ਲੈਣ ਯੋਗ ਹੈ ਨਹੀਂ।
ਹਾਂ, ਅੱਛਾ, ਪੈਨਸ਼ਨ ਲੈਣ ਯੋਗ ਹੈ ਨਹੀਂ।
ਹਾਂ ਨਹੀਂ ਪਿੱਛੇ ਤਾਂ ਨਰੇਗੇ ਤੇ ਵੀ ਉਹਨਾਂ ਦੀ ਦਿਹਾੜੀ ਬਰੋਬਰ ਹੋਣੀ ਚਾਹੀਦੀ ਹੈ। ਜਿਹੜਾ ਮੰਜੇ ਤੇ ਬੈਠੇ ਆ ਉਹਨਾਂ ਨੂੰ ਕੀ ਖਵਾਈਏ ਅਸੀਂ, ਕਿੱਥੋਂ ਖਵਾਈਏ ਉਹਨਾਂ ਨੂੰ? ਕੰਮ ਵੀ ਨਹੀਂ ਕਰ ਸਕਦੇ, ਕੋਈ ਦਿਹਾੜੀ Majdoori ਵੀ ਨਹੀਂ ਕਰ ਸਕਦੇ, ਤੇ ਤਨਖਾਹ ਵੀ ਨਹੀਂ ਲਾਉਂਦੇ ਉਹਨਾਂ ਦੀ।
ਹਾਂ, ਹੂੰ, ਹਾਂ,
ਤੇ ਨਾ ਹੀ ਉਹ ਮੇਰੇ ਘਰ ਵਾਲਾ ਵਿਚਾਰਾ, ਉਹਦੀ ਵੀ ਪੈਨਸ਼ਨ ਨਹੀਂ ਲੱਗੀ, ਉਹ ਵੀ ਮੰਜੇ ਤੇ ਬੈਠਾ ਸਮਝ ਲੈ।
ਅੱਛਾ, ਉਹ ਵੀ ਮੰਜੇ ਤੇ ਬੈਠਾ। ਹਾਂ
ਤੇ ਪਰ ਤਾਂ ਵੀ ਆ ਨਾ ਹੋਰ ਤਾਂ ਦਿਹਾੜੀ ਲਾ ਦੇਣ ਉਹਨਾਂ ਦੀ ਬੈਠਿਆਂ ਦੀ।
ਹਾਂ, ਵੀ ਜੋ NREGA ਤੇ ਇੱਥੇ ਆ ਜਾਣਾ।
ਹਾਂ, ਇੱਥੇ ਆ ਜਾਣ ਤਾਂ ਕੰਮ ਕਰਦੇ ਤੇ ਦਿਹਾੜੀ ਲਾ ਦੇਣ ਉਹਨਾਂ ਦੀ, ਉਹ ਵੀ ਨਹੀਂ ਲਾਉਂਦੇ ਕੋਈ।
ਬਿਲਕੁਲ।
ਇੱਕ ਉਹ ਜਿਹੜਾ ਮੇਰਾ ਮੁੰਡਾ ਹੁਣ ਤੁਰਦਾ ਨਹੀਂ ਜਾਂ ਬੋਲਦਾ ਨਹੀਂ, ਉਹ ਤੁਰ ਵੀ ਨਹੀਂ ਸਕਦਾ, ਉਹਨੂੰ ਮੈਂ ਕਿੱਥੋਂ ਖਵਾਵਾਂ?
ਹੂੰ ਹੂੰ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਹੈ। ਮੇਰੇ ਕੋਲ ਚੱਕ ਕੇ ਵੀ ਨਹੀਂ ਇੱਥੇ ਆਇਆ ਜਾਂਦਾ।
ਹਾਂ, ਉਹ ਵਿਚਾਰਾ ਭੁੱਖਾ ਬੈਠਾ ਉਹ ਮਗਰ।
ਉਹ ਮੇਰੇ ਜਿੱਦਾਂ ਉਹ ਭੁੱਖਾ ਹੀ ਬੈਠਾ ਰਹਿੰਦਾ, ਦੋ ਦੋ ਦਿਨ ਰੋਟੀ ਨਹੀਂ ਖਾਂਦਾ ਉਹ, ਤਿੰਨ ਤਿੰਨ ਦਿਨ।
ਅੱਛਾ,
ਹਾਂ, ਭੁੱਖਾ ਬੈਠਾ ਰਹਿੰਦਾ ਘਰੇ। ਹੁਣ ਕੱਲ੍ਹ ਦਾ ਬੁਖਾਰ ਹੋਇਆ ਪਿਆ, ਛੱਡ ਕੇ ਆਈ ਹਾਂ, ਪਤਾ ਨਹੀਂ ਠੀਕ ਹੋਊਗਾ, ਪਤਾ ਨਹੀਂ ਨਹੀਂ ਹੋਊਗਾ। 5 ਵਜੇ ਜਾ ਕੇ ਉਹਦਾ ਹਾਲ ਪੁੱਛੂੰਗੀ। ਤੜਕੇ ਦਾ ਘਰੇ ਛੱਡਿਆ।
ਫਿਰ ਵੀ ਫਿਕਰਾਂ 'ਚ ਇੱਥੇ ਕੰਮ ਕਰੀਏ,
ਫੇਰ ਵੀ ਇੱਥੇ ਸਰਦਾ ਨਹੀਂ,
ਫਿਕਰ ਹੁੰਦਾ ਮਗਰੋਂ।
ਫਿਕਰ ਹੁੰਦਾ। ਅੱਧੀ ਸੁਰਤੀ ਤਾਂ ਘਰੇ ਪਈ ਹੈ, ਅੱਧੀ ਇੱਥੇ ਕੰਮ ਤੇ ਪਈ ਹੈ।
ਹਾਂ ਹਾਂ
ਨਾ ਕੋਈ ਪਾਣੀ ਚੰਗਾ ਲੱਗਦਾ, ਨਾ ਰੋਟੀ ਚੰਗੀ ਲੱਗਦੀ ਹੈ।
ਹਾਂ
ਜੇ ਚੱਕਦੀ ਹੈ ਤਾਂ ਚੱਕ ਕੇ ਵੀ ਨਹੀਂ ਆਉਂਦਾ।
ਹਾਂ
ਨਾ ਹੀ ਗੌਰਮੈਂਟ ਉਹਦੀ ਪੈਨਸ਼ਨ ਬਣਦਾ, ਨਾ ਹੀ ਕੋਈ ਸਹੂਲਤ ਦਿੰਦਾ ਉਹਨੂੰ।
ਹਾਂ, ਬਹੁਤ ਔਖਾ ਹੋ ਜਾਂਦਾ ਪਰਿਵਾਰ ਦਾ।
ਅਜੇ ਤੱਕ ਵੀ ਕੋਈ ਸਹੂਲਤ ਨਹੀਂ ਉਹਨੂੰ ਆਈ ਵਿਚਾਰੇ ਨੂੰ। ਘੱਟ ਤੋਂ ਘੱਟ ਕੱਦ ਮੇਰੇ ਜਿੱਡਾ ਜਿੰਨਾ ਲੱਗਦਾ ਉਹਦੇ।
ਹਾਂ
ਉਹਨੂੰ ਕੱਪੜਾ ਵੀ ਚਾਹੀਦਾ ਹੈ, ਜੋੜਾ ਜੁੱਤੀ ਵੀ ਚਾਹੀਦਾ ਹੈ, ਦਵਾਈ ਬੂਟੀ ਵੀ ਚਾਹੀਦੀ ਹੈ।
ਹਾਂ,
ਮੈਂ ਕਿੱਥੋਂ ਲਿਆ ਕੇ ਦੇਵਾਂ? ਮੈਂ ਗਰੀਬਣੀ ਲਿਆ ਨਹੀਂ ਸਕਦੀ,
ਔਖਾ ਹੋ ਜਾਂਦਾ।
ਔਖਾ ਹੋ ਜਾਂਦਾ। ਹੁਣ ਕਣਕ ਵੀ ਸਾਡੀ ਦੋਵਾਂ ਜੀਆਂ ਦੀ 5-5 ਕਿੱਲੋ ਮਿਲਦੀ ਹੈ, ਕਦੇ ਆ ਜਾਂਦੀ ਹੈ, ਕਦੇ ਨਹੀਂ ਵੀ ਆਉਂਦੀ।
ਹਾਂ,
ਅਸੀਂ ਕਿਵੇਂ ਕੱਟਾਂਗੇ ਮਹੀਨਾ ਡੇਢ ਮਹੀਨਾ ਉਹਦੇ 'ਤੇ? 5 ਕਿੱਲੋ ਕਣਕ 'ਤੇ ਕੱਟ ਨਹੀਂ ਨਾ ਸਕਦੇ ਮਹੀਨਾ ਇੱਕ।
ਸਹੀ ਹੈ।
ਚਾਹ ਵੀ ਬਣਾਉਣੀ ਹੈ, ਰੋਟੀ ਵੀ ਬਣਾਉਣੀ ਹੈ, ਮਿਰਚ ਨੂਣ ਵੀ ਕੁੱਟਣਾ ਹੈ।
ਹਾਂ ਹਾਂ,
ਕੀ ਕਰ ਸਕਾਂਗੇ ਗਰੀਬ?
ਸਹੀ ਹੈ।
Majdoori ਮੇਰੀ ਇਕੱਲੀ ਦੀ ਹੈ। ਇਹ 300 ਦਿਹਾੜੀ ਆਉਂਦਾ, 15 ਦਿਨਾਂ ਤੋਂ 20 ਦਿਨਾਂ ਤੋਂ ਆਊਗਾ, ਪਤਾ ਨਹੀਂ ਪੂਰਾ ਆਊਗਾ ਕਿ ਨਹੀਂ ਵੀ ਆਉਂਦਾ, ਇਹ ਵੀ ਨਹੀਂ ਕਹੀਏ।
ਹਾਂ ਹਾਂ, ਕਿੰਨਾ ਔਖਾ ਹੋ ਜਾਂਦਾ ਵੇਖੋ। ਇਹ ਗਰੀਬਾਂ ਦੇ ਵੀ ਦਰਦ ਸੁਣਨੇ ਚਾਹੀਦੇ ਆ।
ਸਾਡੇ ਵੀ ਸੁਣਨੇ ਚਾਹੀਦੇ ਐ। ਅਸੀਂ ਵੀ ਆਖੀ ਜਾਂਦੇ ਹਾਂ ਵੀ ਵੋਟਾਂ ਲੈਣ ਵੇਰੀ ਆ ਜਾਂਦੇ ਹੋ, ਗਰੀਬਾਂ ਦੀ ਪੈਨਸ਼ਨ ਹੀ ਪੂਰੀ ਬੰਨ੍ਹਦੇ ਜੋ।
ਅਸੀਂ ਤੁਸੀਂ ਊਂ ਤਾਂ ਨਹੀਂ ਮੰਗਦੇਗੇ।
ਹਾਂ, ਉਹ ਤਾਂ ਨਹੀਂ ਮੰਗਦੇ ਸੀ। ਆ ਸਾਡੀ ਮਨਜ਼ੂਰੀ ਆ ਜੇ, NREGA ਹੀ ਚੱਲੀ ਜਾਵੇ ਸਾਡਾ, ਇਹੀ ਸਾਨੂੰ ਬਹੁਤ ਹੈ।
ਹਾਂ
500-600 ਦਿਹਾੜੀ ਤਾਂ ਚਾਹੀਦੀ ਹੈ ਜ਼ਰੂਰ ਗਰੀਬਾਂ ਦੀ।
ਹੂੰ
500 ਕੋਈ ਬਾਹਲਾ ਨਹੀਂ ਦਿਹਾੜੀ ਦਾ, ਵੀ ਅਗਲਾ 2 ਦਿਨ ਲਾ ਕੇ ਤਾਂ ਵੀ ਅਗਲੇ ਦੇ ਪੈਸੇ ਖਰਚੇ ਜੋਗੇ ਬਣ ਜਾਣ।
ਹੂੰ ਵੇਖੋ, ਬਹੁਤ ਔਖਾ ਮਜ਼ਦੂਰਾਂ ਦਾ ਹਾਲ।
ਬਹੁਤ ਬੁਰਾ ਹਾਲ ਹੈ।
ਮਾਤਾ, ਤੁਹਾਡਾ ਟਾਈਮ ਪਾਸ ਸੌਖਾ ਹੋ ਜਾਂਦਾ?
ਵੀਰੇ ਕਾਹਦਾ ਹੋਣਾ ਹੈਗਾ, ਕਿੰਨਾ ਲੈਂਦੇ ਆ ਵੀ ਅਸੀਂ ਗਰੀਬ ਬੰਦੇ ਆ, ਆਪਦਾ ਮਿਹਨਤ ਕਰਕੇ ਖਾਈ ਜਾਂਦੇ ਆ।
ਹਾਂਜੀ, ਗਰੀਬ ਤਾਂ ਸਾਰੇ ਤਕਰੀਬਨ ਅੱਜ ਤੁਰੇ ਫਿਰਦੇ ਆ ਤੁਹਾਡੇ ਨਾਲ।
ਹਾਂਜੀ,
ਤੁਹਾਡਾ ਕਿਉਂ ਕਾਹਤੋਂ ਟਾਈਮ ਪਾਸ ਔਖਾ ਹੁੰਦਾ?
ਟਾਈਮ ਪਾਸ ਹੀ ਕਰਨਾ ਵੀਰੇ, ਫਿਰ ਦਿਹਾੜੀ ਮਜ਼ਦੂਰਾਂ ਨੇ ਜੋ ਕਰਕੇ ਹੀ ਖਾਣਾ ਹੈਗਾ।
ਕਿੰਨੇ ਜੀ ਹੋ ਘਰੇ?
ਅਸੀਂ ਘਰ 'ਚ ਦੋ ਜੀ ਆ।
ਅੱਛਾ, ਬੱਚਾ ਨਹੀਂ ਕੋਈ ਹੈਗਾ?
ਨਾ, ਇੱਕ ਮੁੰਡਾ ਹੀ ਮੁੰਡਾ ਸੀ ਵੀਰੇ ਮੇਰਾ, 5.5 ਸਾਲਾਂ ਦਾ ਹੋ ਕੇ ਮੁੱਕ ਗਿਆ ਸੀਗਾ, ਉਸ ਤੋਂ ਬਾਅਦ ਮੇਰੇ ਬੱਚਾ ਹੈ ਨਹੀਂ ਗਾ।
ਅੱਛਾ, ਘਰ ਦੇ ਹਾਲਾਤ ਠੀਕ ਆ?
ਹਾਂਜੀ। ਤੇ ਬੰਦਾ ਮੇਰਾ ਸ਼ੂਗਰ ਦਾ ਮਰੀਜ਼ ਆ ਤੇ ਘਰ 'ਚ ਸਾਡੇ ਗਰੀਬੀ ਬਾਹਲੀ ਆ ਤੇ ਫਿਰ ਦਵਾਈ ਬੂਟੀ ਵੀ ਲਿਆਉਣੀ ਆ ਵੀਰੇ ਅਸੀਂ।
ਹਾਂ ਹਾਂ, ਅੱਛਾ।
ਤੇ ਫਿਰ ਤਾਂ ਕਰਕੇ ਵੀ ਘਰੇ ਸਾਡੇ ਗਲੀ ਦੇ ਬਾਹਰ ਮੂਹਰੇ ਪਾਣੀ ਖੜ੍ਹ ਜਾਂਦਾ, ਸਾਡੇ ਕਮਰੇ ਨੀਵੇਂ ਆ, ਸਾਡੇ ਬਾਰੇ ਸਰਕਾਰ ਸੋਚੇ, ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਵੀਰੇ।
ਵੇਖੋ, ਕਹਿੰਦੇ ਵੀ ਘਰੇ ਕੋਈ ਜੀ ਹੋਰ ਵੀ ਹੈ ਨਹੀਂਗਾ, ਅਸੀਂ ਦੋਨੇ ਜੀ ਆ। ਕਹਿੰਦੇ ਵੀ ਘਰ ਮੂਹਰੇ ਪਾਣੀ ਆ ਕੇ ਖੜ ਜਾਂਦਾ, ਸਾਡੇ ਕਮਰੇ ਨੀਵੇਂ ਆ, ਉਹ ਛੱਤਾਂ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣ। ਕਾਫੀ ਇਹਨਾਂ ਗਰੀਬਾਂ ਦੇ ਦੁੱਖ ਆ। ਮਾਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀਰੇ ਵੀ ਅਸੀਂ ਜਿਵੇਂ ਨਰੇਗੇ ਤੇ ਆਉਂਦੇ ਹਾਂ ਵੀ ਟਾਈਮ ਤੇ ਕਈ ਵਾਰ ਪਹੁੰਚਿਆ ਵੀ ਜਾਂਦਾ, ਕਈ ਵਾਰ ਨਹੀਂ ਵੀ ਪਹੁੰਚਿਆ ਜਾਂਦਾ।
ਹਾਂ
ਫਿਰ ਸਾਨੂੰ ਵੀ ਬੋਲਦੇ ਆ ਮੂਹਰੋਂ ਵੀ ਕਾਹਤੋਂ ਨਹੀਂ ਆਏ ਤੁਸੀਂ, ਕਿ ਵੇਲਾ ਕਾਹਤੋਂ ਕੀਤਾ।
ਹਾਂ ਹਾਂ।
ਅਤੇ ਘਰਾਂ ਦੇ ਵਿੱਚ ਗਰੀਬੀ ਹੁੰਦੀ ਹੈ ਵੀਰੇ, ਵੀ ਬੱਚਿਆਂ ਨੂੰ ਵੀ ਸਕੂਲ ਭੇਜਣੇ ਹੁੰਦੇ ਆ।
ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ।
ਹਾਂ,
ਕਿਉਂ ਘਰੇ ਹੋਰ ਵੀ ਜੀ ਹੋਣਗੇ?
ਹੁੰਦੇ ਉਹ ਵੀ ਅੱਡੋ ਅੱਡੀ ਆਪੋ ਆਪਣੇ ਕੰਮ 'ਤੇ ਜਾਂਦੇ ਆ, Majdoori ਕਰਨ ਜਾਂਦੇ ਵੀਰੇ।
ਕਿੰਨੇ ਜਵਾਕ ਆ?
ਸਾਡੇ ਦੋ ਤਿੰਨ ਬੱਚੇ ਹੈਗੇ ਵੀਰੇ, ਕੁੜੀਆਂ ਵੀ ਹੈ ਅਤੇ ਮੁੰਡੇ ਵੀ ਇੱਕ ਦੋ।
ਅੱਛਾ ਅੱਛਾ, ਨੂੰਹ ਕੰਮ ਕਰਦੀ ਹੋਊਗੀ ਤਾਂ?
ਹਾਂ, ਨੋਹਾਂ ਵੀ ਜਾਂਦੀਆਂ, ਮੁੰਡੇ ਵੀ ਜਾਂਦੇ ਵੀਰੇ, ਉਹਨਾਂ ਦੇ ਬੱਚੇ ਵੇ ਫਿਰ ਮੈਨੂੰ ਉਹਦਾ ਫਿਰ ਕੰਮ 'ਤੇ ਉੱਠ ਜਾਂਦੇ Majdoori ਕਰਨ, ਮੈਨੂੰ ਫਿਰ ਬਾਅਦ 'ਚ ਆਉਣਾ ਪੈਂਦਾ।
ਅੱਛਾ
ਭੱਜ ਭਜਾ ਕੇ ਕੰਮ ਕਰਕੇ ਅਤੇ ਫਿਰ ਮੈਂ ਆਉਂਦੀ ਹਾਂ ਇੱਥੇ ਆ ਕੇ, ਅਤੇ ਫਿਰ ਵੀ ਵੇਲਾ ਕੁਵੇਲਾ ਵੀ ਹੋ ਸਕਦਾ।
ਅੱਛਾ ਅੱਛਾ। ਹਾਂ।
ਅਤੇ ਫਿਰ ਮੈਨੂੰ ਐਂ ਕਹਿੰਦੇ ਵੀ ਤੁਸੀਂ ਇੰਨਾ ਕੁ ਵੇਲਾ ਕਾਹਤੋਂ ਕੀਤਾ, ਮੁੜ ਜਾਓ ਪੁੱਠੇ।
ਅੱਛਾ, ਪਿੱਛੇ ਫਿਰ ਬਹੁਤ ਦੁੱਖ ਲੱਗਦਾ ਹੋਊ।
ਹਾਂ, ਬਹੁਤ ਦੁੱਖ ਲੱਗਦਾ ਅਤੇ ਇੱਥੇ ਫਿਰ ਮਿਣ ਮਿਣ ਕੇ ਛੱਡਦੇ ਆ ਸਾਨੂੰ।
ਅੱਛਾ, ਜਿਹੜਾ ਤੁਸੀਂ ਇਹ ਕੰਮ ਕਰਦੇ ਹੋ ਮਿਣ ਮਿਣ ਕੇ ਕਰਦੇ ਹੋ?
ਹਾਂ, ਮਿਣ ਮਿਣ ਕੇ ਪੰਜ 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 ਕਰਮ, ਪੰਜ ਪੰਜ, ਹਾਂ, ਪੰਜ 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 ਕਰਮਾਂ ਮਿਣ ਕੇ ਸਾਨੂੰ ਦਿੰਦੇ ਵੀਰੇ, ਫਿਰ ਸਾਨੂੰ ਕੱਢਦੇ ਵੀ ਆ।
ਵੀ ਇੰਨਾ ਕੰਮ ਕਰੋਗੇ ਫੇਰ ਤੁਹਾਨੂੰ ਦਿਹਾੜੀ ਮਿਲੂਗੀ। ਅੱਛਾ ਅੱਛਾ, ਉਹ ਪੰਜ
ਦਿਹਾੜੀ ਦਿਹਾੜੀ ਵਿੱਚ ਦੀ ਤਿੰਨ ਵਾਰੀ ਮਿਣ ਮਿਣ ਕੇ ਦਿੰਦੇ ਆ, ਦੋ ਵਾਰੀ
ਨਾਲੇ ਤਾਂ ਕਹਿੰਦੇ ਵੀ ਤੁਸੀਂ ਬੈਠੇ ਟੱਕ ਹੀ ਮਾਰੀ ਜਾਂਦੇ, ਬਸ ਉਹੀ ਕਰਕੇ ਟਾਈਮ ਪਾਸ ਜਾ ਵੜਦੇ।
ਨਹੀਂ ਨਹੀਂ ਨਹੀਂ, ਨਾ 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 ਨਾ, ਗਲਤ ਗੱਲ ਹੈ ਵੀਰੇ, ਪੂਰਾ ਕੰਮ ਲੈਂਦੇ ਆ ਸਾਥੋਂ।
ਅੱਛਾ,
ਹਾਂ, ਪੂਰਾ ਲੈਂਦੇ ਜਮਾਂ, ਅਤੇ ਫਿਰ ਅਸੀਂ ਆਪਦਾ ਗੁਜ਼ਾਰਾ ਕਰਦੇ ਹਾਂ ਵੀਰੇ। ਅਤੇ 500 ਰੁਪਈਆ ਸਾਡੀ ਮਿਹਨਤ ਹੋਣੀ ਚਾਹੀਦੀ ਹੈ ਇੱਦੋਂ ਗਾਹਾਂ, ਅਤੇ ਇੰਨਾ ਚਿਰ ਹੋ ਗਿਆ ਸਾਨੂੰ ਵੀ 300 ਰੁਪਈਆ ਦਿਹਾੜੀ Majdoori ਹੁੰਦੀ ਹੈ ਸਾਡੀ।
ਵੇਖੋ ਵੇਖੋ ਉਧਰ ਵੇਖੋ, ਗਰੀਬ ਵਿਚਾਰੇ ਹਨਾ ਧੁੱਪੇ ਪਾਣੀ ਪੀ ਜਾਂਦੇ ਆ, ਧੁੱਪੇ ਪਾਣੀ ਪੀਂਦੇ ਆ ਹਨਾ।
ਹਾਂ, ਧੁੱਪੇ ਹੀ ਪੀਂਦੇ ਆ ਵੀਰੇ।
ਕੈਮਰਾਮੈਨ ਨੂੰ ਮੈਂ ਕਹੂੰਗਾ ਉਹ ਵੇਖੋ ਧੁੱਪੇ ਪਾਣੀ ਪੀ ਜਾਂਦੇ ਆ, ਧੁੱਪੇ ਵੇਖੋ ਕਿੰਨੀ ਗਰਮੀ ਆ ਹਨਾ, ਤਾ ਵੱਜਿਆ ਪਿਆ ਹੈਗਾ। ਮਾਤਾ, ਹਵਾ ਹੁਵਾ ਲੱਗਦੀ ਹੈ ਕਿ ਨਹੀਂ ਲੱਗਦੀ ਇੱਥੇ? ਹੈਂ? ਅੱਛਾ, ਹਵਾ ਨਹੀਂ ਲੱਗਦੀ ਗੀ। ਵੇਖੋ ਕਹਿੰਦੇ ਹਵਾ ਵੀ ਨਹੀਂ ਲੱਗਦੀ ਗੀ। ਨਾਲ ਪਾਣੀ ਦੀ ਬੋਤਲ ਰੱਖਦੇ ਹੋ?
ਹੋਰ ਰੱਖਦੇ ਪਾਣੀ ਦੀ ਬੋਤਲ।
ਅੱਛਾ, ਉਹ ਵੇਖੋ ਕਹੀ, ਵੇਖੋ ਮਾਤਾ ਕਹੀ ਦਿਖਾਇਓ ਤੁਹਾਡੀ।
ਹਾਂਜੀ।
ਅੱਛਾ, ਆ ਸਾਰਾ ਸਾਫ਼ ਕੀਤਾ ਹੈ।
ਹਾਂਜੀ, ਸਾਫ਼ ਕੀਤਾ ਟੱਕ ਜੀ। ਸੱਪ ਨਿਕਲਿਆ ਸੀ ਇੱਥੇ ਬਹੁਤ ਵੱਡਾ ਤੇ ਵਿੱਚ ਹੀ ਵੜ ਗਿਆ ਘਾਹ 'ਚ।
ਅੱਛਾ, ਡਰ ਨਹੀਂ ਲੱਗਿਆ?
ਡਰ ਲੱਗਦਾ ਸੀ ਬਾਈ ਸਾਨੂੰ, ਬਹੁਤ ਡਰ ਲੱਗਦਾ ਸੀ। ਕੀ ਕਰਕੇ ਫਿਰ ਅਸੀਂ ਮਜਬੂਰੀ ਵਾਲੀ ਹੁੰਦੀ ਸਾਡੀ।
ਅੱਛਾ ਅੱਛਾ।
ਹਾਂ, ਅਸੀਂ ਤਾਂ ਇਹ ਕਹਿੰਦੇ ਸਰਕਾਰ ਨੂੰ ਵੀ ਸਾਡਾ ਵੀ 200 ਦੇਣ ਕਾਰਡ ਦੇ ਵਧਾਓ।
ਹਾਂ। ਅੱਛਾ
ਅਸੀਂ ਤਾਂ ਇਹ ਕਹਿੰਦੇ ਆ ਵੀ ਸਾਨੂੰ ਕੀ ਜਿਹੜਾ ਰਾਸ਼ਨ ਮਿਲਦਾ ਸਾਨੂੰ, ਇਹ ਰਾਸ਼ਨ ਮਿਲਦਾ ਸਾਨੂੰ, ਕਿੱਟ ਮਿਲਣੀ ਚਾਹੀਦੀ ਰਸੋਈ ਦੀ ਸਾਰੀ।
ਅੱਛਾ। ਹਾਂ। ਅੱਛਾ, ਰਸੋਈ ਦੀ ਕਿੱਟ ਮਿਲਣੀ ਚਾਹੀਦੀ।
ਹਾਂਜੀ, ਸਾਰਾ ਕੁਝ ਮਿਲਣਾ ਚਾਹੀਦਾ। ਇੱਥੇ ਤੱਕ ਉਹ ਕਣਕ ਜਿਹੜੀ ਮਿਲਦੀ ਸੀ ਉਹ ਵੀ ਕੱਟੀ ਜਾਂਦੇ। 5-5 ਕਿੱਲੋ ਆਉਂਦੀ ਕਣਕ, ਨਹੀਂ ਗੁਜ਼ਾਰਾ ਹੁੰਦਾ ਗਾ।
ਹਾਂ, ਨਹੀਂ ਹੁੰਦਾ।
ਜ਼ਿਮੀਂਦਾਰ ਦਾ ਮਾੜਾ ਮੀਂਹ ਪੈ ਜੇ ਤੇ ਉਹਨਾਂ ਨੂੰ ਮਿਲ ਜਾਂਦਾ ਸਾਰਾ ਕੁਛ, ਪੈਸੇ ਮਿਲ ਜਾਂਦੇ ਆ, ਸਾਡੀ ਫਸਲ ਮਰ ਜਾਂਦੀ ਹੈ ਤੇ ਸਾਨੂੰ ਗਰੀਬਾਂ ਨੂੰ ਕੁਛ ਨਹੀਂ ਮਿਲਦਾ।
ਹਾਂ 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 ਹਾਂ। ਵੇਖੋ ਯਾਰ, ਉਹ ਮਾਤਾ ਨੇ ਪਾਣੀ ਦੀ ਬੋਤਲ ਫੜੀ ਆ, ਸਾਹੋ ਸਾਈ ਆ, ਮੁੜਕਾ ਆਇਆ ਪਿਆ ਗਾ, ਕਹੀ ਨਾਲ ਵੇਖੋ ਖਾਲ ਸਵਾਰੀ ਜਾਂਦੀ ਹੈ ਯਾਰ। ਏਸੀ 'ਚ ਬੈਠੇ ਵੀ ਫਿਰ ਵੀ ਕਹਿੰਦੇ ਆ, ਤੁਸੀਂ ਤਾਂ ਕਹਿੰਦੇ ਵੀ ਆਪਦਾ ਟਾਈਮ ਪਾਸ ਐਂ ਕਰਕੇ ਜਾ ਵੜਦੇ ਆ।
ਹਾਂਜੀ, ਸਾਨੂੰ ਪੈਸਾ ਵੀ ਨਹੀਂ ਮਿਲਦਾ ਗਾ।
ਹੈਂ?
ਪੈਸੇ ਘੱਟ ਮਿਲਦੇ ਸਾਨੂੰ, ਜਮਾਂ ਨਹੀਂ ਮਿਲਦੇ ਪੈਸੇ।
ਅੱਛਾ, ਪੈਸੇ ਮਿਲਦੇ ਨਹੀਂਗੇ।
ਨਹੀਂ ਮਿਲਦੇ।
ਵੇਖੋ ਯਾਰ ਕਿੰਨਾ Majdoori ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੱਲੇ ਆਵੇ, ਵੇਖੋ ਵੀ ਇਹ ਆ ਵੇਖੋ ਵੀ ਖਾਲ ਵੇਖੋ ਕਿੱਦਾਂ ਸਵਾਰੀ ਜਾਂਦੇ ਆ।
ਅੱਛਾ ਕਰਦੇ ਜੀ।
ਸਾਰਾ ਖਾਲ ਵੇਖੋ ਆ, ਸਾਰਾ ਖਾਲ ਸਵਾਰ ਵੇਖੋ ਕਿੰਨਾ ਅੱਗੇ ਗੰਦ ਕਿੰਨਾ ਹਨਾ। ਇੱਥੇ ਪੂਰਾ ਤਾ ਵੱਜਿਆ ਪਿਆ ਹੈਗਾ, ਮੁੜਕੋ ਮੁੜਕੀ ਹੋਏ ਪਏ ਆ ਤਕਰੀਬਨ ਸਾਰੇ। ਤਾਂ ਇਹਨਾਂ ਦੀ Majdoori ਹੈ, ਕਿੰਨਾ ਔਖਾ ਕੰਮ ਕਰਨਾਗਾ। ਵੇਖੋ ਆਹ Majdoori ਕਰਨੇ ਢਿੱਡ ਦੇ ਕਾਰਨ, ਆਪਦਾ ਢਿੱਡ ਭਰਨ ਦੇ ਕਾਰਨ ਇਹਨਾਂ ਨੂੰ ਮਜ਼ਦੂਰਾਂ ਨੂੰ ਜਿਹੜਾ ਖੇਤਾਂ ਦੇ ਵਿੱਚ ਕੰਮ ਕਰਨਾ ਪੈਂਦਾ ਗਾ। ਕਿੰਨੇ ਦੁੱਖ ਇਹਨਾਂ ਦੇ ਕੌਣ ਸੁਣੂਗਾ? ਉਮਰਾਂ ਵੀ ਵੇਖੋ ਕਿੰਨੀਆਂ ਕਿੰਨੀਆਂ ਗੀਆਂ, ਘਰੇ ਬਹਿ ਕੇ ਆਰਾਮ ਕਰਨ ਵਾਲੀਆਂ ਉਮਰਾਂ ਗੀਆਂ, ਆਰਾਮ ਕਰਨ ਵਾਲੀਆਂ ਉਮਰਾਂ ਗੀਆਂ। ਕਿੰਨੀ ਉਮਰ ਹੋਊਗੀ ਮਾਤਾ ਤੁਹਾਡੀ?
60 ਸਾਲ ਦੀ ਹੋਊਗੀ ਮੇਰੀ।
60 ਸਾਲਾਂ ਦੀ ਉਮਰ। ਵੇਖੋ 60 ਸਾਲਾਂ ਦੀ ਉਮਰ ਹੈ, ਮਾਤਾ ਫਿਰ ਵੀ ਕਹੀ ਚੱਕੀ ਹੈ, ਠੀਕ ਹੈ, ਤੇ ਖਾਲਾ ਸਾਫ਼ ਕਰੀ ਜਾਂਦੀ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਮਾਤਾ, ਤੁਸੀਂ ਇੰਨੀ ਉਮਰ ਦੇ ਵਿੱਚ ਵੀ ਕੰਮ ਕਰ ਰਹੇ ਹੋ। ਨਹੀਂ ਲੋਕੀ ਏਸੀ 'ਚ ਬੈਠੇ ਪਾਣੀ ਕੋਈ ਮੰਗ ਲੈਂਦਾ ਨਾ ਤਾਂ ਉਹਦੀ ਕਹਿਣ ਲੱਗ ਜਾਂਦੇ ਤੇ ਉੱਠਿਆ ਨਹੀਂ ਜਾਂਦਾ।
ਜੀ ਕੀ ਕਰ ਗਏ ਜੀ ਫਿਰ ਦਿਨ ਕਿੱਡੇ ਕਿੱਡੇ।
ਦਿਨ ਕਿੱਡੇ ਕਿੱਡੇ ਆ ਬੱਚੇ, ਦਿਨ ਕਿੱਡੇ ਕਿੱਡੇ ਆ, ਕੁੱਲ ਰੁਪਈਆ 300 ਰੁਪਈਆ।
ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ, ਇਹਨਾਂ ਗਰੀਬਾਂ ਦੀ Majdoori ਨੂੰ ਵਧਾਓ, ਇਹਨਾਂ ਗਰੀਬਾਂ ਦੀਆਂ ਜਿਹੜੀਆਂ ਹੈਗੀਆਂ ਲੋੜੀਂਦੀਆਂ ਜ਼ਰੂਰਤਾਂ ਪੂਰੀਆਂ ਕਰੋ। ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦੋਗੇ, ਹੋ ਸਕਦਾ ਕਿਸੇ ਸਰਕਾਰ ਦੇ ਨੁਮਾਇੰਦੇ ਤੱਕਰ ਪਹੁੰਚ ਜੇ, ਇਹਨਾਂ ਗਰੀਬਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।